ਤਾਂ ਤੁਹਾਨੂੰ ਪਤਾ ਹੀ ਹੈ, 7 ਜਨਵਰੀ ਨੂੰ ਸੀਐਮ ਆਵਾਸ ਨੂੰ ਜਾਂਦੇ ਹੋਏ ਜਥੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਲਾਠੀਚਾਰਜ ਵੀ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਤੇ ਨਾਲ ਗ੍ਰਿਫਤਾਰ ਵੀ ਕੀਤਾ ਗਿਆ। ਫਿਰ ਮੋਰਚੇ ਦੇ ਵਿੱਚ ਪਾਣੀ ਦੀਆਂ ਬੁਛਾੜਾਂ ਵੀ ਚੱਲੀਆਂ, ਅੱਥਰੂ ਗੈਸ ਦੇ ਗੋਲੇ ਵੀ ਵਰ੍ਹਾਏ ਗਏ।
ਅਸੀਂ ਸੁੱਖਾਂ ਤਾਂ ਸੁੱਖਣੀਆਂ ਉਹਨਾਂ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਪਾਠ ਵੀ ਰਖਾਉਣੇ ਆ। ਫਿਰ ਮੈਂ ਸਮਝਦਾ ਵੀ ਅਸੀਂ ਬਾਹਰੋਂ ਹੱਥ ਜੋੜਦੇ ਹੋਰ ਆ ਤੇ ਪਰ ਸਾਡੇ ਅੰਦਰੋਂ ਅੰਦਰੋਂ ਸਤਿਕਾਰ ਨਹੀਂ ਹੈਗਾ। ਫਿਰ ਕੱਲ੍ਹ ਇਹ ਚੀਜ਼ਾਂ ਹੋਈਆਂ, ਹੁਣ ਸਾਰਾ ਕੁਝ ਇੱਥੇ ਮੋਰਚੇ ਦੇ ਉੱਤੇ। ਮੈਂ ਕਹਿੰਦਾ ਵੀ ਤੁਸੀਂ ਮੋਰਚੇ ਦੇ ਵਿੱਚ ਸਾਰਾ ਕੈਮਰਾ ਘੁਮਾ ਦਿਓ, ਇੱਕ ਸ਼ਾਟ ਪਾ ਦਿਓ ਤੇ ਇੱਥੇ ਵੇਖਿਓ ਵੀ ਕੌਣ ਜ਼ਿੰਮੇਵਾਰ ਆਦਮੀ ਇੱਥੇ ਮਿਲੂ। ਜੇ ਮੋਰਚਾ ਲਾਇਆ, ਜਦੋਂ ਆਗੂ ਆਪ ਇੱਥੇ ਬਹਿੰਦੇ, ਆਪ ਇਹ ਗੱਲਾਂ ਕਹਿੰਦੇ ਕਿ ਭਾਈ ਆਪਣੇ ਤੇ ਏਡਾ ਵੱਡਾ ਕੰਮ ਹੋਇਆ, ਵੈਸੇ ਤਾਂ ਇਹਨੂੰ ਖਾਲੀ ਇੱਥੋਂ ਨਹੀਂ ਸੀ ਜਾਣਾ ਚਾਹੀਦਾ, ਘੱਟ ਤੋਂ ਘੱਟ ਹਫ਼ਤਾ 10 ਦਿਨ ਤਾਂ ਇੱਥੇ ਹਾਜ਼ਰੀ ਬਣਦੀ। ਖੁਦਾ ਨਾ ਖਾਸਤਾ ਜੇ ਉਹ ਚੜ੍ਹ ਕੇ ਆ ਜਾਣ ਇੱਥੇ, ਤੰਬੂ ਪੱਟਣ ਦੀ ਕੋਸ਼ਿਸ਼ ਕਰਨ, ਟਕਰਾਅ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਪ੍ਰਕਾਸ਼ ਨੇ, ਤਾਂ ਮੈਂ ਇਹ ਗੱਲ ਕਹੀ ਸੀ, ਸਾਰੀ ਜ਼ਿੰਦਗੀ ਤੁਹਾਡੇ ਚਿਹਰੇ ਤੋਂ ਜਿਹੜੀ ਕਾਲਖ ਨਹੀਂ ਲਹਿਣੀ। 5-4 ਮਿੰਟ ਇਹਨਾਂ ਦੀ ਹਿਸਟਰੀ ਕੱਢ ਕੇ ਦੇਖਿਓ ਉਹਨਾਂ ਸਿੰਘਾਂ ਦੀ ਵੀ ਉਹਨਾਂ ਨੇ ਕਿਉਂ ਇਹ ਕਦਮ ਚੱਕੇ, ਕਿਉਂ ਹਥਿਆਰਬੰਦ ਲੜਾਈ ਲੜੀ, ਕਿਉਂ ਉਹ ਜੇਲ੍ਹਾਂ 'ਚ ਗਏ, ਉਹਨਾਂ ਨੂੰ ਕੀ ਲੋੜ ਸੀ। ਜੇ ਹੁਣ ਮੈਨੂੰ ਦੁੱਖ ਹੁੰਦਾ, ਜੇ ਲੋਕ ਆਉਣਾ ਚਾਹਣ, ਮੇਰੀ ਇਹ ਜ਼ਿੰਦਗੀ ਦਾ ਤਜਰਬਾ ਹੈ ਵੀ ਜੇ ਲੋਕ ਆਉਣਾ ਚਾਹਣ, ਜੇ ਲੋਕਾਂ ਦਾ ਹੜ੍ਹ ਆਉਣਾ ਚਾਹਵੇ, ਤਾਂ ਕੋਈ ਸਰਕਾਰਾਂ ਰੋਕ ਨਹੀਂ ਸਕਦੀਆਂ। ਜਿਨ੍ਹਾਂ ਨੇ 28-28 ਸਾਲ, 32-32 ਸਾਲ ਹੋ ਗਏ ਕੌਮ ਖਾਤਰ ਕੁਰਬਾਨੀਆਂ ਦੇ ਕੇ ਜੇਲ੍ਹਾਂ 'ਚ ਗਏ ਆ, ਜਿਨ੍ਹਾਂ ਨੂੰ ਪਰੋਲਾਂ ਤੱਕ ਨਹੀਂ ਦਿੱਤੀਆਂ ਜਾ ਰਹੀਆਂ, ਸੌਦੇ ਸਾਧ ਨੂੰ ਹਰੇਕ ਮਹੀਨੇ ਤੱਕ ਪਰੋਲ ਦੇ ਦਿੱਤੀ ਜਾਂਦੀ ਆ, ਸਾਡੇ ਸਿੰਘਾਂ ਨੂੰ ਪਰੋਲਾਂ ਨਹੀਂ ਦਿੱਤੀਆਂ ਜਾ ਰਹੀਆਂ। ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਉਹ ਇਸ ਕੌਮ ਦਾ ਜਥੇਦਾਰ ਨੇ।
ਜਿਹੜੇ ਅਰੈਸਟ ਕੀਤੇ ਗਏ ਉਹ ਵੀ ਛੱਡੇ ਜਾਣ, ਜਿਹੜੇ ਵਹੀਕਲ ਹੈਗੇ ਉਹ ਵੀ ਛੱਡੇ ਜਾਣ, ਤਾਂ ਕੀ ਛੱਡ ਦਿੱਤੇ ਗਏ ਪ੍ਰਸ਼ਾਸਨ?
ਬਿਲਕੁਲ ਜੀ, ਉਹੀ ਗੱਲ ਆ। ਮੈਂ ਇਸ ਚੀਜ਼ ਨੂੰ ਕਹਿੰਦਾ ਵੀ ਜੇ ਅਸੀਂ ਪਹਿਲੇ ਦਿਨ ਹੀ ਇਹ ਚੀਜ਼ ਦਾ ਦਾਅਵਾ ਕਰ ਲੈਂਦੇ ਵੀ ਪਹਿਲਾਂ ਸਾਡੇ ਵਹੀਕਲ ਛੱਡੋ, ਫਿਰ ਅਸੀਂ ਜਾਵਾਂਗੇ।
ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਹੱਥ ਜੋੜ ਕੇ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਸਾਨੂੰ ਇਹਨਾਂ ਤੇ ਕਿਸੇ ਤੇ ਵਿਸ਼ਵਾਸ ਨਹੀਂ, ਤੁਹਾਡੇ ਤੇ ਵਿਸ਼ਵਾਸ ਆ, ਤੁਸੀਂ ਪੂਰਾ ਵੀ ਕਰੋਗੇ। ਇਹ ਪੂਰੇ ਦੀ ਸਾਨੂੰ ਪੂਰੀ ਆਸ ਆ ਤੇ ਕਰਕੇ ਵੀ ਦਿਖਾਓਗੇ ਤੇ ਕਰਾਂਗੇ ਵੀ।
ਦਰਸ਼ਕੋ, ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹੈ ਤੇ 7 ਜਨਵਰੀ ਨੂੰ ਇਹ ਮੋਰਚਾ ਲੱਗਿਆ ਨੂੰ 2 ਸਾਲ ਬੀਤ ਗਏ, ਪਰ ਅਜੇ ਤੱਕ ਬੰਦੀ ਸਿੰਘਾਂ ਦੀ ਰਿਹਾਈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ, ਇਹ ਮੰਗਾਂ ਜਿਹੜੀਆਂ ਇੱਥੇ ਉਹ ਬੈਠੇ ਹੋਏ ਨੇ ਸਿੰਘ ਕਿ ਇਹ ਸਾਡੀਆਂ ਮੰਗਾਂ ਮੰਨੀਆਂ ਜਾਣ, ਪਰ 2 ਸਾਲਾਂ ਤੋਂ ਨਹੀਂ ਕੁਝ ਸੁਣਵਾਈ ਹੋਈ। ਤਾਂ ਤੁਹਾਨੂੰ ਪਤਾ ਹੀ ਹੈ, 7 ਜਨਵਰੀ ਨੂੰ ਸੀਐਮ ਆਵਾਸ ਨੂੰ ਜਾਂਦੇ ਹੋਏ ਜਥੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਲਾਠੀਚਾਰਜ ਵੀ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਤੇ ਨਾਲ ਗ੍ਰਿਫਤਾਰ ਵੀ ਕੀਤਾ ਗਿਆ। ਫਿਰ ਮੋਰਚੇ ਦੇ ਵਿੱਚ ਪਾਣੀ ਦੀਆਂ ਬੁਛਾੜਾਂ ਵੀ ਚੱਲੀਆਂ, ਅੱਥਰੂ ਗੈਸ ਦੇ ਗੋਲੇ ਵੀ ਵਰ੍ਹਾਏ ਗਏ, ਜਿਸ ਤੋਂ ਬਾਅਦ ਸਿੰਘਾਂ ਨੇ ਵੀ ਫਿਰ ਰਸਤਾ ਜਿਹੜਾ ਬੰਦ ਕਰ ਦਿੱਤਾ। ਪਰ 2 ਦਿਨਾਂ ਤੋਂ ਮੋਰਚੇ ਦੀ ਕੀ ਸਥਿਤੀ ਹੈ, ਕੀ ਇੱਥੇ ਮੌਜੂਦ ਨੇ ਹੁਣ ਜਿਹੜੇ ਮੋਹਤਬਾਰ ਆਗੂ ਹੈਗੇ ਆ? ਕਿਉਂਕਿ ਲਗਾਤਾਰ ਪ੍ਰਸ਼ਾਸਨ ਗੱਲਬਾਤ ਕਰਨ ਲਈ ਆ ਰਿਹਾ, ਜਿਹੜਾ ਰਸਤਾ ਬੰਦ ਕੀਤਾ ਗਿਆ ਕੀ ਉਹ ਖੋਲ੍ਹਣ ਦੇ ਲਈ ਗੱਲਬਾਤ ਹੋ ਰਹੀ ਹੈ, ਕੀ ਇਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਕੌਮੀ ਇਨਸਾਫ ਮੋਰਚੇ ਦੇ ਵਿੱਚ 2 ਸਾਲਾਂ ਤੋਂ ਡਟੇ ਹੋਏ ਬਾਪੂ ਸੰਤੋਖ ਸਿੰਘ ਤੇ ਪੀਐਸ ਗਿੱਲ ਜੀ ਮੌਜੂਦ ਆ। ਪਿੱਛੇ ਤੁਸੀਂ ਦੇਖਿਆ ਜਦੋਂ 7 ਜਨਵਰੀ ਨੂੰ ਸੀਐਮ ਆਵਾਸ ਜਾਣ ਦੇ ਲਈ 43 ਸੈਕਟਰ ਬੈਠੇ ਹੋਏ ਸੀ ਤੇ ਕਿਵੇਂ ਅਰੈਸਟ ਕੀਤਾ ਗਿਆ, ਬੱਸਾਂ ਦੇ ਵਿੱਚ ਬੰਦ ਕੀਤਾ ਗਿਆ। ਗੱਲਬਾਤ ਕਰਾਂਗੇ, ਪਰਚੇ ਵੀ ਪਾਏ ਗਏ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ, ਹੁਣ 2 ਦਿਨ ਹੋ ਗਏ ਇਸ ਘਟਨਾ ਨੂੰ, 2 ਦਿਨਾਂ ਤੋਂ ਕੋਈ ਸੰਗਤ ਵੀ ਇੱਥੇ ਪਹੁੰਚੀ ਹੈ, ਕੋਈ ਮੋਤਬਰ ਆਗੂ ਬੈਠੇ ਨੇ, ਕਿਉਂਕਿ ਮੋਰਚੇ ਦੀ ਕੀ ਸਥਿਤੀ ਹੈ ਇਸ ਵਕਤ?
ਦੇਖੋ ਜੀ, ਇਹ ਗਿਲਾ ਜ਼ਰੂਰ ਹੈਗਾ ਸਾਨੂੰ। ਇੱਕ ਤਾਂ ਜਿਹੜੇ ਮੋਰਚਾ ਜਦੋਂ ਆਪਾਂ ਲਾਇਆ ਅਰਦਾਸਾਂ ਕਰਕੇ ਹਨਾ,
ਬਿਲਕੁਲ।
ਅੱਜ ਵੇਖੋ ਹੁਣ ਇੱਥੇ ਗੋਲਾਬਾਰੀ ਹੋਈ ਆ, ਸਾਰਿਆਂ ਨੇ ਵੇਖੀ ਹਨਾ, ਪਾਣੀ ਦੀਆਂ ਬੁਛਾੜਾਂ ਤੱਕ ਚੱਲੀਆਂ। ਸਭ ਤੋਂ ਵੱਡੀ ਗੱਲ ਆ, ਇੱਥੇ ਇਕੱਲੀ ਸੰਗਤ ਨਹੀਂ ਹੈਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਬਿਰਾਜਮਾਨ ਨੇ।
ਬਿਲਕੁਲ।
ਠੀਕ ਆ ਜੀ, ਅਖੰਡ ਪਾਠ ਸਾਹਿਬ ਚੱਲਦੇ ਨੇ।
ਅਖੰਡ ਪਾਠ ਸਾਹਿਬ ਚੱਲਦੇ ਨੇ।
ਅਸੀਂ ਫਿਰ ਮਤਲਬ ਵੀ ਅਸੀਂ ਸੁੱਖਾਂ ਦਾ ਸੁੱਖਣੀਆਂ ਉਹਨਾਂ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਪਾਠ ਵੀ ਰਖਾਉਣੇ ਆ।
ਬਿਲਕੁਲ।
ਫਿਰ ਮੈਂ ਸਮਝਦਾ ਵੀ ਅਸੀਂ ਬਾਹਰੋਂ ਹੱਥ ਜੋੜਦੇ ਹੋਰ ਆ ਤੇ ਪਰ ਸਾਡੇ ਅੰਦਰੋਂ ਅੰਦਰੋਂ ਸਤਿਕਾਰ ਨਹੀਂ ਹੈਗਾ। ਫਿਰ ਤੁਸੀਂ ਆਪਣਾ ਭਲਾ ਚਾਹੁੰਦੇ ਹੋ, ਕਿਉਂ ਚਾਹੁੰਦੇ ਹੋ? ਕੱਲ ਇਹ ਚੀਜ਼ਾਂ ਹੋਈਆਂ, ਹੁਣ ਸਾਰਾ ਕੁਝ ਇੱਥੇ ਮੋਰਚੇ ਦੇ ਉੱਤੇ। ਮੈਂ ਕਹਿੰਦਾ ਵੀ ਤੁਸੀਂ ਮੋਰਚੇ ਦੇ ਵਿੱਚ ਸਾਰਾ ਕੈਮਰਾ ਘੁਮਾ ਦਿਓ, ਇੱਕ ਸ਼ਾਟ ਪਾ ਦਿਓ ਤੇ ਇੱਥੇ ਵੇਖਿਓ ਵੀ ਕੌਣ ਜ਼ਿੰਮੇਵਾਰ ਆਦਮੀ ਇੱਥੇ ਮੌਜੂਦ ਨੇ।
ਉਸ ਤੋਂ ਬਾਅਦ ਸਾਰੀ ਸੰਗਤ ਵੀ ਚਲੀ ਗਈ।
ਮੈਂ ਕਿਹਾ ਜੀ ਸੰਗਤ ਵੀ ਚਲੀ ਗਈ, ਸੰਗਤ ਨੂੰ ਨਾ ਵੈਸੇ ਆਗੂਆਂ ਨੇ ਰੋਕਣਾ ਸੀਗਾ। ਜੇ ਮੋਰਚਾ ਲਾਇਆ, ਜਦੋਂ ਆਗੂ ਆਪ ਇੱਥੇ ਬਹਿੰਦੇ, ਆਪ ਇਹ ਗੱਲਾਂ ਕਹਿੰਦੇ ਵੀ ਭਾਈ ਆਪਣੇ ਤੇ ਏਡਾ ਵੱਡਾ ਕੰਮ ਹੋਇਆ, ਵੈਸੇ ਤਾਂ ਇਹਨੂੰ ਖਾਲੀ ਇੱਥੋਂ ਨਹੀਂ ਸੀ ਜਾਣਾ ਚਾਹੀਦਾ, ਘੱਟ ਤੋਂ ਘੱਟ ਹਫਤਾ 10 ਦਿਨ ਤਾਂ ਇੱਥੇ ਹਾਜ਼ਰੀ ਬਣਦੀ ਸੀ। ਹਫਤਾ 10 ਦਿਨ ਵੀ ਨਹੀਂ ਤੁਹਾਡਾ ਮਨ ਮੰਨਦਾ ਸੀ, ਘੱਟੋ ਘੱਟ 2-4 ਦਿਨ ਤਾਂ ਮੋਰਚੇ ਦੇ ਵਿੱਚ ਜਿਹੜੀ ਆਪਣੀ ਹਾਜ਼ਰੀ ਨਿਰੰਤਰ ਰੱਖੀ ਜਾ ਸਕਦੀ ਸੀ।
ਜੀ।
ਉਹਦੇ ਵਿੱਚ ਅਸੀਂ ਅੱਜ ਤੱਕ ਕਦੇ ਉਹ ਗੱਲ ਨਹੀਂ ਕੀਤੀ, ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ, ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹਾਂਗੇ।
ਬਿਲਕੁਲ, ਚੜ੍ਹਦੀ ਕਲਾ ਲਈ
ਪਰ ਗੱਲਾਂ ਇਉਂ ਆ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਇੱਕ ਆਗੂਆਂ ਦੀ ਜਦੋਂ ਉਹਦੇ ਤਹਿਤ ਆ। ਹੁਣ ਦੇਖੋ ਪਰਚੇ ਵੀ ਪਏ ਨੇ ਆਪਣੇ ਮੋਰਚੇ ਦੇ, ਜਿਹੜੇ ਵਹੀਕਲ ਆ ਉਹ ਸੰਗਤਾਂ ਦੇ ਕੁਝ ਵਹੀਕਲ ਆ ਜਿਹੜੇ ਉਹ ਵੀ ਥਾਣੇ ਖੜ੍ਹੇ ਨੇ ਤੇ ਉਹਨਾਂ ਦੀ ਪੈਰਵਾਈ ਕਰਨਾ ਵੀ ਸਾਡਾ ਫਰਜ਼ ਬਣਦਾ।
ਜੀ। ਕੁੱਟਮਾਰ ਵੀ ਹੋਈ ਕਈ ਸਿੰਘਾਂ ਦੀ।
ਹਾਂ, ਕੁੱਟਮਾਰ ਵੀ ਹੋਈ ਆ, ਬਾਪੂ ਜੀ ਦਾ ਪੈਰ ਪੂਰ ਵੀ ਇੱਥੇ ਟੁੱਟਿਆ ਉਸ ਮੋਰਚੇ ਤੇ ਹਨਾ, ਉਸ ਦੇ ਤਹਿਤ ਹੀ ਜੋ ਹੋਈ ਸੱਟਾਂ ਫੇਟਾਂ ਵੱਜੀਆਂ, ਹਾਂ ਹਨਾ, ਉਦੋਂ ਸਾਰਾ ਕੁਝ ਹੋਇਆ ਤੇ ਇਹਦੇ ਤਹਿਤ ਆ।
ਹਾਂ ਜੀ, ਬਿਲਕੁਲ, ਜਦੋਂ ਗ੍ਰਿਫਤਾਰੀ ਕਰ ਰਹੇ ਸੀਗੇ।
ਬਾਕੀ ਨੰਬਰ 2 ਤੇ ਸੰਗਤਾਂ ਜਿਹੜੀਆਂ ਅੱਜ ਦੇਖ ਲਓ ਕਿੰਨਾ ਮੋਰਚੇ ਦੇ ਵਿੱਚ ਆ, ਜੋ ਨਿਹੰਗ ਸਿੰਘ ਜਥੇਬੰਦੀਆਂ ਜਾਂ ਉਹ ਬੈਠੀਆਂ ਜਾਂ ਜਿਹੜੇ ਆਮ ਲੋਕ ਹੈਗੇ ਆ ਕੁਛ ਜਿਹੜੇ ਰੈਗੂਲਰ ਇੱਥੇ ਰਹਿ ਰਹੇ ਆ, ਉਹੀ ਆ, ਕੋਈ ਨਵਾਂ ਚਿਹਰਾ ਨਹੀਂ ਤੁਹਾਨੂੰ ਲੱਭਣਾ।
ਤੇ ਜਿਹੜਾ ਬੜੀ ਤਰਾਸਦੀ ਆ, ਮੈਨੂੰ ਕਸਮੀ ਗੱਲ ਆ, ਇਹ ਬੜਾ ਦੁੱਖ ਲੱਗਿਆ ਇਸ ਚੀਜ਼ ਦਾ।
ਜਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਹੈਗੀ, ਆਸ-ਪਾਸ ਦੇ ਲੋਕਾਂ ਨੂੰ ਤਾਂ ਵਹੀਰਾ ਘੱਤ ਕੇ ਆ ਜਾਣਾ ਚਾਹੀਦਾ ਸੀ, ਬੈਠਣਾ ਚਾਹੀਦਾ ਸੀ ਇੱਥੇ ਆ ਕੇ।
ਮੈਂ ਕਿਹਾ ਜੀ ਆ ਲੋਕਲ ਲੋਕਾਂ, ਪੁਆਧ ਦੇ ਏਰੀਏ ਨੂੰ, ਆ ਲੋਕਲ ਲੋਕਾਂ ਨੂੰ ਤਾਂ ਇੱਥੇ ਲੰਬੀ ਹਾਜ਼ਰੀ ਲਾ ਲੈਣੀ ਚਾਹੀਦੀ ਸੀ ਆ ਕੇ ਇੱਥੇ ਤਾਂ। ਵੀ ਹੁਣ ਲੋਕਲ ਏਰੀਆ ਤਾਂ ਜੇ ਦੂਰੋਂ ਕਹਿ ਦਈਏ ਵੀ ਦੂਰੋਂ ਪੁਲਿਸ ਨਹੀਂ ਆਉਣ ਦਿੰਦੀ ਆ ਕੁਛ ਆ, ਹੁਣ ਵੀ ਤਾਂ ਹੁਣ ਕੋਈ ਹੱਦਾਂ ਨਹੀਂ ਇੱਥੇ ਬੰਦ ਕੀਤੀਆਂ ਹੋਈਆਂ, ਕੁਛ ਨਹੀਂ ਆ। ਲੋਕਲ ਏਰੀਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਦੇ ਪ੍ਰਬੰਧਾਂ ਲਈ, ਉਹਨਾਂ ਦੇ ਸਤਿਕਾਰ ਲਈ, ਉਹਨਾਂ ਦੀ ਪਹਿਰੇਦਾਰੀ ਦੇ ਲਈ ਹਨਾ ਇੱਥੇ ਜ਼ਰੂਰ ਰੁਕਣਾ ਚਾਹੀਦਾ ਆ ਕੇ ਜ਼ਰੂਰ। ਪਰ ਦੇਖੋ ਕੁਛ ਨਹੀਂ ਕੀਤਾ ਗਿਆ ਇੱਥੇ ਕੋਈ ਅੱਗ ਹਨਾ।
ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਜਿਹੜੀਆਂ ਲੱਗੀਆਂ ਸਾਈਡ ਤੇ ਤਰਪਾਲਾਂ ਸੀ ਜਿੱਥੇ ਪ੍ਰਕਾਸ਼ ਕੀਤਾ ਗਿਆ, ਉਹ ਵੀ ਤੁਸੀਂ ਦੇਖ ਸਕਦੇ ਅੱਗ ਦੀ ਚਪੇਟ 'ਚ।
ਮੈਂ ਕਿਹਾ ਜੀ ਅੰਦਰ ਤੱਕ ਗਏ ਆ, ਤੁਹਾਨੂੰ ਸ਼ਾਰਟ ਦੇ ਦਿਆਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਬਿਰਾਜਮਾਨ ਨੇ ਉੱਥੇ ਅੰਦਰ ਤੱਕ ਗਏ ਆ ਤੇ ਸਾਡੀ ਇੱਥੇ ਵੱਡੀ ਜ਼ਿੰਮੇਵਾਰੀ ਬਣਦੀ ਸੀ।
ਹਾਂ,
ਨੰਬਰ 2 ਤੇ ਜਦੋਂ ਆਪਾਂ ਇਹ ਕਹਿ ਦਿੱਤਾ ਵੀ ਜਿਹਦਾ ਜਿੱਧਰ ਦੀ ਦਿਲ ਕਰਦਾ ਉਹ ਜਾਓ, ਖੁੱਲੀ ਛੁੱਟੀ ਆ।
ਇਹ ਪਹਿਲਾਂ ਅਨਾਉਂਸਮੈਂਟ ਕੀਤੀ ਗਈ ਸੀ।
ਪਹਿਲਾਂ ਹਾਂਜੀ ਇੱਥੋਂ ਕਹਿਤਾ ਪ੍ਰਬੰਧਕਾਂ ਵੱਲੋਂ ਇਹ ਕਹਿ ਦਿੱਤਾ ਗਿਆ ਸੀ, ਇਹਦੇ ਅਸੀਂ ਚੀਜ਼ ਦੇ ਗਵਾਹ ਆ ਵੀ ਜਦੋਂ ਮੰਨ ਲਓ ਇਹੀ ਕਹਿਤਾ ਆਪਾਂ ਵੀ ਜਿਹਦਾ ਜਿੱਧਰ ਦੀ ਦਾ ਲੱਗਦਾ ਵੀ ਕੋਈ ਰੂਟ ਨਹੀਂ ਹੈਗਾ, ਜਿੱਧਰ ਦੀ ਜਿਹਦਾ ਦਾ ਲੱਗਦਾ
ਹਾਂ, ਤੇ ਜਿਵੇਂ ਜਿੱਥੇ ਜਿੱਥੇ ਰੋਕ ਰਹੀ ਸੀ ਪੁਲਿਸ ਤਾਂ ਆਪਣੇ ਆਪਣੇ ਤਰੀਕੇ ਦੇ ਨਾਲ ਤੁਸੀਂ ਉੱਥੇ ਪਹੁੰਚੋ।
ਆ ਹਾਂ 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 ਹਾਂਜੀ ਜਾ ਸਕਦੇ ਆ। ਦੇਖੋ ਅਸੀਂ ਵੀ ਜਿੱਧਰ ਦੀ ਦਾ ਲੱਗਿਆ ਗਏ ਆ, ਪਰ ਬਾਅਦ ਦੇ ਵਿੱਚ ਉਹਨਾਂ ਨੇ ਹੁਣ ਸਾਡੇ ਨਾਲ ਜਦੋਂ ਉੱਥੇ ਧੱਕਾ ਹੋ ਰਿਹਾ, ਸਾਰਾ ਕੁਝ ਹੋ ਰਿਹਾ, ਸੰਗਤ ਦੇ ਵਿੱਚ ਰੋਸ ਤਾਂ ਹੁੰਦਾ ਹੈ ਜੀ।
ਹਾਂ, ਬਿਲਕੁਲ।
ਦੇਖੋ ਹਨਾ, ਕੁਝ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਗਈਆਂ ਉਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ ਇੱਥੇ ਪਤਾ ਲੱਗਿਆ ਹਨਾ ਵੀ ਕਿਹਨੇ ਉੱਥੇ ਜਾਣਾ, ਜ਼ਿੰਮੇਵਾਰੀ ਨਹੀਂ ਲੱਗੀ ਜਾਂ ਕੁਝ ਹੋਇਆ। ਉਹ ਨੌਜਵਾਨਾਂ ਨੇ ਇੱਧਰ ਦੀ ਜਾਣ ਦੀ ਕੋਸ਼ਿਸ਼ ਕੀਤੀ। ਹੁਣ ਦੇਖੋ ਅਟੈਕ ਤਾਂ ਉਹਨਾਂ ਨੇ ਕਰਿਆ ਅੱਗੋਂ, ਜੋ ਆਪਾਂ CCTV ਵੀ ਦੇਖਦੇ ਹਾਂ ਵੈਸੇ, ਉਹਦੇ ਵਿੱਚ ਆਪਣੇ ਸਿੰਘ ਜਿਹੜੇ ਬੈਰੀਕੇਡ ਪਾਸੇ ਕਰ ਰਹੇ ਆ ਜਾਂ ਕੁਛ ਕਰ ਰਹੇ ਆ, ਉਹ ਬੈਰੀਕੇਡ ਪਾਸੇ ਕਰ ਰਹੇ ਆ ਤੇ ਉਹਨਾਂ ਨੇ ਫਿਰ ਉੱਥੋਂ ਪਾਣੀ ਦੀਆਂ ਬੁਛਾੜਾਂ ਚਲਾ ਦਿੱਤੀਆਂ, ਪਾਣੀ ਦੀਆਂ ਬੁਛਾੜਾਂ ਚਲਾਈਆਂ, ਫਿਰ ਅਥਰੂ ਗੈਸ ਦੇ ਗੋਲੇ ਵੀ ਚੱਲੇ ਆ।
ਬਿਲਕੁਲ ਜੀ।
ਤੇ ਉਸ ਦੇ ਤਹਿਤ ਫਿਰ ਨੌਜਵਾਨਾਂ ਨੇ ਵੀ ਆਪਣਾ ਜੋ ਕੁਛ ਉਹਨਾਂ ਦੇ ਕੋਲ ਹੈਗਾ ਉਹਨਾਂ ਨੇ ਫਿਰ ਉਹ ਕਰਨਾ ਹਨਾ, ਜੋ ਕੋਈ ਪੱਥਰਬਾਜੀ ਹੋਈ ਜਾਂ ਕੁਛ ਵੀ ਹੋਇਆ, ਉਹ ਤਾਂ ਜੋ ਫਿਰ ਸਿੰਘਾਂ ਕੋਲੇ ਕੁਛ ਹੁੰਦਾ ਹੈ, ਸੰਗਤ ਕੋਲੇ, ਉਹਨਾਂ ਨੇ ਵੀ ਆਪਣੇ ਬਚਾਅ ਦੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਪ੍ਰਕਾਸ਼ ਆ ਤੇ ਹਾਂ ਰੋਕਣ ਦੇ ਲਈ ਉਹ ਕੀਤਾ।
ਜੀ, ਰੋਕਣ ਦੇ ਲਈ ਮਤਲਬ ਕਿ ਉਹਨਾਂ ਨੇ ਕੀਤੀ।
ਤੇ ਬਾਕੀ ਕੋਈ ਹਲੇ ਤਾਂ ਜਦੋਂ ਹਮਲਾ ਹੋਇਆ ਹਲੇ ਬੈਰੀਕੇਟਿੰਗ ਪੂਰੀ ਉਹ ਹਟਾਈ ਨਹੀਂ ਸੀਗੀ, ਆਪਸੀ ਟਕਰਾਅ ਤਾਂ ਹੋਇਆ ਹੀ ਨਹੀਂ ਸੀਗਾ ਤੇ ਉਦੋਂ ਪਹਿਲਾਂ ਜਿਹੜੇ ਅਥਰੂ ਗੈਸ ਦੇ ਗੋਲੇ ਤੇ ਕਾਫੀ ਕੁਛ ਜਿਹੜਾ ਦਾਗਿਆ ਗਿਆ।
ਹਟਾਈ ਨਹੀਂ ਸੀਗੀ ਜੀ, ਇੱਕ ਦੋ ਹੀ ਲੱਗ। ਬਿਲਕੁਲ। ਹਾਂ,
ਪਰ ਉਸ ਦੇ ਤਹਿਤ ਤਾਂ ਹੁਣ ਜੋ ਕੋਈ ਸੰਗਤਾਂ ਵੱਲੋਂ ਇੱਥੇ ਜਿਹੜਾ ਉਰਲਾ ਰੋਡ ਆ ਇਹ ਬੰਦ ਕੀਤਾ ਗਿਆ ਤੇ ਉਹਦੇ ਤਹਿਤ ਵੀ ਹੁਣ ਪ੍ਰਸ਼ਾਸਨ ਆਉਂਦਾ ਹੈ। ਦੇਖੋ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਆਉਂਦਾ ਆ, ਮੋਹਾਲੀ ਪ੍ਰਸ਼ਾਸਨ ਆਉਂਦਾ ਹਨਾ, ਗੱਲਬਾਤ ਕਰਨ ਉਹਨਾਂ ਦੇ ਵੱਡੇ ਵੱਡੇ ਆਫੀਸਰ ਆ ਰਹੇ ਆ ਤੇ ਉਹਨਾਂ ਨਾਲ ਗੱਲਬਾਤ ਕਰਨ ਲਈ ਵੀ ਕੋਈ ਮੋਤਬਾਰ ਚਿਹਰਾ ਨਹੀਂ ਹੈ ਕੋਈ ਮੌਜੂਦਾ ਹਨਾ।
2 ਦਿਨ ਹੋ ਗਏ ਲਗਾਤਾਰ ਗੱਲ ਕਰਨ ਆ ਰਿਹਾ। ਹਾਂ, ਮੌਜੂਦਾ ਆਗੂ ਹੈ ਨਹੀਂ ਇੱਥੇ ਜਿਹੜੇ।
ਵੈਸੇ ਤਾਂ ਕਹਿੰਦੇ ਸਾਰੇ ਹੀ ਆਗੂ ਨੇ, ਪਰ ਜਿਨ੍ਹਾਂ ਦੀ ਜ਼ਿੰਮੇਵਾਰਕ ਬੰਦੇ ਜੋ ਮੰਨ ਲਓ ਹੁਣ ਆਪਾਂ ਕੋਈ ਫੈਸਲਾ ਲੈ ਲਈਏ, ਅਸੀਂ ਕਿਸੇ ਪੁਲਿਸ ਅਫਸਰ ਨਾਲ ਜਾਂ ਉਹਨਾਂ ਦੇ ਅਫਸਰਾਂ ਨਾਲ ਕੋਈ ਗੱਲਬਾਤ ਕਰ ਲਈਏ ਉੱਦਾਂ ਦੀ, ਤਾਂ ਬਾਅਦ ਦੇ ਵਿੱਚ ਮੰਨ ਲਓ ਇਹ ਕਹਿ ਦੇਣਾ ਵੀ ਤੁਹਾਡਾ ਤਾਂ ਇਹ ਤੁਸੀਂ ਕਿੱਦਾਂ ਕਿਹਨੂੰ ਪੁੱਛ ਕੇ ਇਹ ਗੱਲ ਕੀਤੀ ਆ ਜਾਂ ਕਿਵੇਂ ਲਈ ਆ, ਤੇ ਉਹ ਸਾਡੇ ਸਿਰ ਫਿਰ ਇਹ ਗੱਲ ਪੈ ਜਾਂਦੀ ਆ।
ਗੱਲ ਸਾਰੀ ਸਿੱਟ ਦਿੰਦੀ ਹੈ।
ਇਸ ਕਰਕੇ ਕੋਈ ਵੀ ਗੱਲਬਾਤ ਕਰਨੀ ਆ, ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਆ, ਉਹਦੇ ਲਈ ਦੋ ਚਾਰ ਜਿਹੜੇ ਇੱਥੇ ਮੋਰਚੇ ਦੇ ਆਗੂ ਆ ਉਹ ਹੋਣੇ ਲਾਜ਼ਮੀ ਨੇ।
ਉਹ ਹੋਣੇ ਲਾਜ਼ਮੀ ਨੇ, ਕਿਉਂਕਿ ਉਹਨਾਂ ਨਾਲ ਹੀ ਗੱਲਬਾਤ ਕੀਤੀ ਜਾ ਸਕਦੀ ਆ।
ਬਿਲਕੁਲ।
ਫਿਰ ਬਾਕੀ ਜਿਹੜੇ ਥੱਲੇ ਵਾਲੇ ਹੋਰ ਕੋਈ ਨੌਜਵਾਨ ਆ, ਕਈ ਭਾਵੁਕ ਵੀ ਹੁੰਦੇ ਆ, ਭਾਵੁਕ ਹੁੰਦੇ, ਕਈਆਂ 'ਚ ਰੋਸ ਵੀ ਹੁੰਦਾ ਹੈ। ਉਹ ਆਪਣੇ ਦਿਲ ਦੇ ਰੋਸ ਦੇ ਮੁਤਾਬਕ ਜਾਂ ਭਾਵੁਕ ਹੋ ਕੇ ਕੁਛ ਮਾੜੀ ਮੋਟੀ ਤੱਤਾ ਠੰਡਾ ਜੇ ਬੋਲ ਜਾਣ, ਕੁਛ ਕਰਨ ਜਾਣ, ਤੇ ਫਿਰ ਇਹੀ ਬਲੇਮ ਕੀਤਾ ਜਾਂਦਾ ਵੀ ਤੁਸੀਂ ਇਹ ਕਿਉਂ ਕੀਤਾ, ਤੁਸੀਂ ਮੋਰਚਾ ਖਰਾਬ ਕਰ ਰਹੇ ਹੋ ਜਾਂ ਕੁਛ ਕਰ ਰਹੇ ਹੋ। ਤੇ ਇਦੋਂ ਬਿਹਤਰ ਆ ਜਦੋਂ ਅਸੀਂ ਆਪ ਇੱਥੇ ਮੌਜੂਦ ਹੋਈਏ ਤਾਂ ਇਹੋ ਜਿਹੀ ਨੌਬਤ ਹੀ ਨਹੀਂ ਆਊਗੀ। ਜਦੋਂ ਕੋਈ ਬਿਲਕੁਲ, ਤੁਸੀਂ ਰੋਕ ਲਓ, ਨਹੀਂ ਤੁਸੀਂ ਪ੍ਰਸ਼ਾਸਨ ਨਾਲ ਖੁਦ ਗੱਲਬਾਤ ਕਰ ਸਕਦੇ ਹੋ।
ਬਿਲਕੁਲ, ਤੁਸੀਂ ਰੋਕ ਲਓ ਨੌਜਵਾਨਾਂ ਨੂੰ।
ਫਿਰ ਜਦੋਂ ਖੁਦ ਗੱਲ ਕਰੋਗੇ, ਫਿਰ ਦੂਆ ਬੰਦਾ ਨਹੀਂ ਗੱਲ ਕਰੂਗਾ ਵਿੱਚ, ਹਨਾ। ਇਸ ਕਰਕੇ ਮੈਂ ਕੁਛ ਕੁ ਸਾਡੇ ਆਗੂ ਸਾਹਿਬਾਨਾਂ ਨੂੰ ਫੋਨ ਵੀ ਕੱਲ੍ਹ ਲਾਏ, ਚਲੋ ਸਹੀ ਉਮੀਦ ਵੀ ਚਲੋ ਭਾਈ ਵੀ ਮੈਂ ਇਹ ਵੀ ਗੱਲ ਕਹੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਆਥਣ ਸਵੇਰ ਇੱਥੇ ਪੁਲਿਸ ਗੇੜੇ ਮਾਰਦੀ ਆ, ਖੁਦਾ ਨਾ ਖਾਸਤਾ ਜੇ ਉਹ ਚੜ੍ਹ ਕੇ ਆ ਜਾਣ ਇੱਥੇ, ਕੋਈ ਤੰਬੂ ਪੱਟਣ ਦੀ ਕੋਸ਼ਿਸ਼ ਕਰਨ, ਟਕਰਾਅ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਪ੍ਰਕਾਸ਼ ਨੇ, ਤਾਂ ਮੈਂ ਇਹ ਗੱਲ ਕਹੀ ਸੀ, ਸਾਰੀ ਜ਼ਿੰਦਗੀ ਤੁਹਾਡੇ ਚਿਹਰੇ ਤੋਂ ਜਿਹੜੀ ਕਾਲਖ ਨਹੀਂ ਲਹਿਣੀ। ਜੇ ਇੱਥੇ ਕੋਈ ਬੇਅਦਬੀ ਹੋ ਜਾਂਦੀ ਆ, ਕੋਈ ਹਮਲੇ ਹੋ ਜਾਂਦੇ ਆ, ਬਾਅਦ ਦੇ ਵਿੱਚ ਤੁਸੀਂ ਇੱਥੇ ਆ ਕੇ ਸੱਚੇ ਨਾ ਜੇ ਬਣਿਓ।
ਬਿਲਕੁਲ।
ਹਨਾ, ਕਿਉਂਕਿ ਜੇ ਸ੍ਰੀ ਗੁਰੂ ਗ੍ਰੰਥ ਸਾਡੇ ਲਈ ਨਹੀਂ, ਮੈਂ ਕਹਿੰਦਾ ਸਾਡੇ ਲਈ ਨਹੀਂ, ਮੈਂ ਸੰਗਤ ਨੂੰ ਵੀ ਕਹਿੰਦਾ, ਮੇਨ ਗੱਲ ਪਹਿਲਾਂ ਆਗੂਆਂ ਤੇ ਵੀ ਆ ਜਾਂਦੀ ਆ ਜਿਨ੍ਹਾਂ ਨੇ ਲਾਇਆ, ਉਹਨਾਂ ਨੇ ਵੀ ਕਹਿਣਾ ਵੀ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਥੇ ਖੁਦਾ ਨਾ ਖਾਸਤਾ ਕੋਈ ਬੇਅਦਬੀ ਹੋਣ ਦੀ ਕੋਈ ਕੋਸ਼ਿਸ਼ ਕਰਦਾ ਜਾਂ ਹੋ ਜਾਂਦੀ ਆ, ਜਾਂ ਇੱਥੋਂ ਕੋਈ ਟਕਰਾਅ ਹੋ ਗਿਆ, ਫਿਰ ਉੱਥੇ ਕੋਈ ਅੱਗ ਵਗੈਰਾ ਲੱਗ ਗਈ ਜਾਂ ਕੋਈ ਅੰਦਰ ਕੋਈ ਇਹੋ ਜਿਹੀ ਘਟਨਾ ਵਾਪਰ ਗਈ, ਤਾਂ ਉਹਦੀ ਜ਼ਿੰਮੇਵਾਰੀ ਕੀ ਆ? ਕੀ ਕੋਈ ਸਿਕਿਉਰਿਟੀ ਸਿਸਟਮ ਬਣਾਇਆ ਗਿਆ? ਕਿ ਕਿਹਨਾਂ ਦੀ ਜ਼ਿੰਮੇਵਾਰੀ ਆ? ਉਸ ਕਰਕੇ ਮੈਂ ਫੋਨ ਤੇ ਵੀ ਇਹ ਗੱਲਾਂ ਕਹੀਆਂ, ਉਹਨਾਂ ਨੂੰ ਇਹ ਯਾਦ ਕਰਾਇਆ ਵੀ ਦੇਖੋ ਸੰਗਤ ਇੱਕ ਪਾਸੇ ਆ, ਸਭ ਤੋਂ ਵੱਡੀ ਗੱਲ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਪ੍ਰਕਾਸ਼ ਕੀਤਾ ਗਿਆ, ਅਖੰਡ ਪਾਠ ਸਾਹਿਬ ਚੱਲਦੇ ਨੇ, ਠੀਕ ਹੈ ਜੀ। ਤਾਂ ਕਿਰਪਾ ਕਰਕੇ ਤੁਸੀਂ ਜੇ ਉੱਥੇ ਆਪਾਂ ਇਹ ਪ੍ਰਬੰਧ ਕਰੇ ਆ ਤੇ ਉੱਥੇ ਸਿਕਿਉਰਿਟੀ ਵੀ ਕਰੀਏ ਅਸੀਂ, ਅਸੀਂ ਸਿਕਿਉਰਿਟੀ ਖੁਦ ਕਰੀਏ ਉੱਥੇ, ਹਨਾ। ਇਹ ਜ਼ਿੰਮੇਵਾਰੀਆਂ, ਪਰ ਬੜੀ ਵੱਡੀ ਤਰਾਸਦੀ ਆ।
ਮੇਅਰ ਸਾਹਿਬ, ਹੁਣ ਵੀ ਜੇ ਦੇਖਿਆ ਜਾਵੇ ਤਾਂ ਮੋਰਚੇ 'ਚ ਬਹੁਤ ਸ਼ਾਂਤੀ ਜਿਹੀ ਆ ਵੀ ਕੋਈ ਵੀ ਦਿੱਖ ਨਹੀਂ ਰਿਹਾ ਤੁਹਾਡੇ ਤੋਂ ਸਿਵਾ, ਜਾਂ ਉਹੀ ਨਿਹੰਗ ਸਿੰਘ ਬੈਠੇ ਨੇ ਤੇ ਤੁਸੀਂ ਬੈਠੇ ਹੋਏ ਹੋ, ਮਤਲਬ ਕਿ ਆਸ-ਪਾਸ ਦਾ ਵੀ ਕੋਈ ਨਹੀਂ ਆ ਕੇ ਜਿਹੜਾ ਕਿ ਇੱਥੇ ਬੈਠ ਰਿਹਾ ਹੈਗਾ।
ਵੇਖੋ ਐਡਾ
ਤੇ ਜੇ ਅਸੀਂ ਦੇਖੀਏ ਕਿਸਾਨੀ ਅੰਦੋਲਨਾਂ ਦੀ ਗੱਲ, ਤੇ ਜੇ ਉੱਥੇ ਕਿਤੇ ਮਾੜੀ ਜਿਹੀ ਵੀ ਕੋਈ ਗੱਲ ਹੋ ਜਾਂਦੀ ਆ ਤਾਂ ਪੂਰਾ ਪੰਜਾਬ ਵਹੀਰਾ ਘੱਤ ਕੇ ਚਲਾ ਜਾਂਦਾ ਆ। ਤਾਂ ਕੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਉਹਨਾਂ ਲੋਕਾਂ ਦੀ ਕਿ ਇੱਧਰ ਨੂੰ ਵੀ ਆਈਏ, ਜਿੱਥੇ 25 ਤਰੀਕ ਦਾ ਤਾਂ ਇਕੱਠ ਰੱਖਤਾ, ਪਰ ਉਸ ਤੋਂ ਪਹਿਲਾਂ ਮੋਰਚੇ 'ਚ ਹਾਜ਼ਰੀ ਨਹੀਂ ਚਾਹੀਦੀ ਹੈ?
ਦੇਖੋ ਖਾਲਸਾ ਜੀ, ਸਭ ਤੋਂ ਵੱਡਾ ਸਾਡਾ ਦਿਲ ਹੀ ਇੱਥੇ ਟੁੱਟਿਆ ਇਸ ਵਾਰ। ਕਹਿੰਦੇ ਜਾਂ ਵਾਹ ਪੈ ਜਾਣੀ ਹੈ ਜਾਂ ਰਾਹ ਪੈ ਜਾਣੀ।
ਬਿਲਕੁਲ। ਔਰ ਜਦੋਂ ਤੁਸੀਂ ਹੁਣ ਗਏ ਵੀ ਤਾਂ ਵੀ ਗਿਣਵੇਂ ਚੁਣਵੇਂ ਜਿਹੇ ਜਿਹੜੇ ਅੱਗੇ ਬੰਦੇ ਸੀਗੇ।
ਬਿਲਕੁਲ ਜੀ, ਸਾਨੂੰ ਦੇਖੋ ਯਾਰ, ਮੈਂ ਕਹਿੰਦਾ ਵੀ 28-28 ਸਾਲ, 32-32 ਸਾਲ ਸਾਡੀ ਖਾਤਰ ਉਹਨਾਂ ਨੇ, ਜੇ ਸਮਝੋ ਤੁਸੀਂ, ਮੈਂ ਕਹਿੰਦਾ ਸਾਰੀਆਂ ਸੰਗਤਾਂ ਤੁਸੀਂ ਨਾ।
5-4 ਮਿੰਟ ਇਹਨਾਂ ਦੀ ਹਿਸਟਰੀ ਕੱਢ ਕੇ ਦੇਖਿਓ ਉਹਨਾਂ ਸਿੰਘਾਂ ਦੀ ਵੀ ਉਹਨਾਂ ਨੇ ਕਿਉਂ ਇਹ ਕਦਮ ਚੱਕੇ, ਕਿਉਂ ਹਥਿਆਰਬੰਦ ਲੜਾਈ ਲੜੀ, ਕਿਉਂ ਉਹ ਜੇਲ੍ਹਾਂ 'ਚ ਗਏ, ਉਹਨਾਂ ਨੂੰ ਕੀ ਲੋੜ ਸੀ ਹਨਾ ਨਹਿਰਾਂ 'ਚ ਬੰਬ ਮਾਰਨ ਦੀ, ਪਾਣੀ ਰੋਕਣ ਦੀ ਕਿਉਂ ਲੋੜ ਪਈ ਸੀ, ਉਹਨਾਂ ਨੂੰ ਤੁਹਾਡੇ ਰਾਖੇ ਬਣਨ ਦੀ ਕਿਉਂ ਲੋੜ ਪਈ ਸੀ। ਜੇ ਇਹ ਅੱਜ ਜੇਲ੍ਹਾਂ 'ਚ ਬੰਦ ਆ ਤਾਂ ਅਸੀਂ ਆਪਣੇ ਘਰਾਂ 'ਚ ਕੋਈ ਜੇ ਮਹਿਫੂਜ਼ ਆ ਤਾਂ ਸਾਡੇ ਪਾਣੀ ਜੇ ਮਾੜੇ ਮੋਟੇ ਬਚੇ ਹੋਏ ਆ ਤਾਂ ਇਹਨਾਂ ਦੀ ਕੁਰਬਾਨੀ ਆ ਸਭ ਤੋਂ ਵੱਡੀ। ਜੇ ਖੇਤੀਆਂ ਕਰਨ ਜੋਗੇ ਵੀ ਹੋਏ ਆ ਤਾਂ ਇਹਨਾਂ ਦੀਆਂ ਕੁਰਬਾਨੀਆਂ ਆ, ਸਾਡੇ ਅੱਗੇ ਹੋ ਕੇ ਲੜਾਈ ਲੜੀ ਆ, ਨਹਿਰੀ ਪਾਣੀਆਂ ਪਿੱਛੇ ਲੜਾਈ ਲੜੀ। ਬਲਵਿੰਦਰ ਸਿੰਘ ਜਟਾਣਾ ਜੀ ਨੇ ਸਾਰਾ ਪਰਿਵਾਰ ਆਪਣਾ ਸ਼ਹੀਦ ਕਰਾਇਆ, ਨਹਿਰਾਂ ਰੋਕੀਆਂ ਉੱਥੇ, ਤਾਂ ਉਹ ਕਿਹਦੇ ਲਈ ਸੀ? ਸਾਡੇ ਲਈ ਸੀ। 28-28 ਸਾਲ ਤੋਂ, 32-32 ਸਾਲ ਤੋਂ ਜੇ ਇਹ ਸਿੰਘ ਜੇਲ੍ਹਾਂ 'ਚ ਨੇ, ਸਾਡੀ ਖਾਤਰ ਨੇ। ਪਤਾ ਨਹੀਂ ਕੀ ਗੱਲ ਇਹ ਲੋਕ ਸਮਝਦੇ ਨਹੀਂ।
ਸਜ਼ਾਵਾਂ ਤਾਂ ਪੂਰੀਆਂ ਕਰ ਹੀ ਚੁੱਕੇ ਨੇ,
ਕਰ ਚੁੱਕੇ ਨੇ। ਜੇ ਹੁਣ ਮੈਨੂੰ ਦੁੱਖ ਹੁੰਦਾ ਜੇ ਲੋਕ ਆਉਣਾ ਚਾਹਣ, ਮੇਰੀ ਇਹ ਜ਼ਿੰਦਗੀ ਦਾ ਤਜਰਬਾ ਹੈ ਵੀ ਜੇ ਲੋਕ ਆਉਣਾ ਚਾਹਣ, ਜੇ ਲੋਕਾਂ ਦਾ ਹੜ੍ਹ ਆਉਣਾ ਚਾਹਵੇ ਤਾਂ ਕੋਈ ਸਰਕਾਰਾਂ ਰੋਕ ਨਹੀਂ ਸਕਦੀ। ਜੇ ਵੱਡੇ ਪੱਧਰ ਤੇ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਵੱਡੇ ਪੱਧਰ ਤੇ ਮੰਨ ਲਓ ਸਾਡਾ ਇਕੱਠ ਸੰਗਤਾਂ ਦਾ ਨਿਕਲਦਾ ਆ, ਠੀਕ ਆ, ਤੇ ਕੋਈ ਮੈਨੂੰ ਨਹੀਂ ਲੱਗਦਾ ਜਦੋਂ ਅਸੀਂ ਕਿਸਾਨੀ ਮੋਰਚਿਆਂ ਦੇ ਵਿੱਚ ਵੱਡੇ ਪੱਧਰ ਤੇ ਉੱਥੇ ਜਾ ਸਕਦੇ ਹਾਂ, ਅਸੀਂ ਜਾਂਦੇ ਹਾਂ, ਅਸੀਂ ਖੁਦ ਵੀ ਗਏ ਹਾਂ, ਹਾਜ਼ਰੀਆਂ ਲਵਾਈਆਂ, ਸਾਨੂੰ ਪਤਾ ਨੌਜਵਾਨਾਂ 'ਚ ਕਿੰਨਾ ਜੋਸ਼ ਆ। ਤੇ ਕੀ ਇੱਥੇ ਲਈ ਕਿਉਂ ਨਹੀਂ ਹੈਗਾ? ਜੇ ਅਸੀਂ ਮੰਨ ਲਓ ਇੱਕ ਹੁਣ ਉਹ ਕੰਟਰੋਵਰਸੀ ਪੈਦਾ ਹੋ ਜਾਣੀ ਆ ਹਨਾ, ਜੇ ਮੈਂ ਹੁਣ ਉਦਾਂ ਦੀਆਂ ਗੱਲਾਂ ਕਰਦਾ, ਕਹਿਣ ਦਾ ਮਤਲਬ ਵੀ ਜੇ ਅਸੀਂ ਹੋਰ ਮੋਰਚਿਆਂ ਦੇ ਵਿੱਚ ਵੀ ਮੰਨ ਲਓ ਐਡੀ ਤਾਦਾਦ ਦੇ ਵਿੱਚ ਹਾਜ਼ਰੀ ਲਾ ਸਕਦੇ ਹਾਂ, ਜੇ ਮੰਨ ਲਓ ਇਹ ਆਹ ਮੋਰਚਾ ਲੱਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, 28-28 ਸਾਲ ਤੋਂ 32-32 ਸਾਲ ਦੇ ਜਿਹੜੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਲਈ ਮੋਰਚਾ ਜਿਨ੍ਹਾਂ ਨੇ ਸਾਡੇ ਲਈ ਲੜਾਈ ਲੜੀ ਆ। ਇੱਕ ਤਾਂ ਅਸੀਂ ਨਿੱਜੀ ਲੜਾਈ ਲੜਦੇ ਹਾਂ ਆਪਣੀ ਮੰਨ ਲਓ ਜ਼ਮੀਨਾਂ ਲਈ, ਅਸੀਂ ਆਪਣੀ ਆਮਦਨ ਵਧਾਉਣ ਦੇ ਲਈ ਲੜਾਈ ਲੜਦੇ ਹਾਂ, ਸਾਡੀ ਨਿੱਜੀ ਲੜਾਈ ਆ ਮੰਨ ਲਓ ਹਨਾ, ਸਾਰਿਆਂ ਦੀ ਆਪਣੀ ਨਿੱਜੀ ਲੜਾਈ ਆ। ਪਰ ਇਹ ਲੜਾਈ ਉਹ ਹੈ ਜਿਹੜੀ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਹੈ। ਨੰਬਰ 2 ਤੇ ਜਦੋਂ ਬਰਗਾੜੀ ਮੋਰਚਾ ਲੱਗਾ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਇਨਸਾਫ ਲਈ ਆ। ਨੰਬਰ 3, ਜਿਨ੍ਹਾਂ ਨੇ 28-28 ਸਾਲ 32-32 ਸਾਲ ਹੋ ਗਏ ਕੌਮ ਖਾਤਰ ਕੁਰਬਾਨੀਆਂ ਦੇ ਕੇ ਜੇਲ੍ਹਾਂ 'ਚ ਗਏ ਆ, ਜਿਨ੍ਹਾਂ ਨੂੰ ਪਰੋਲਾਂ ਤੱਕ ਨਹੀਂ ਦਿੱਤੀਆਂ ਜਾ ਰਹੀਆਂ, ਸੌਦੇ ਸਾਧ ਨੂੰ ਹਰੇਕ ਮਹੀਨੇ ਤੇ ਪਰੋਲ ਦੇ ਦਿੱਤੀ ਜਾਂਦੀ ਆ, ਸਾਡੇ ਸਿੰਘਾਂ ਨੂੰ ਪਰੋਲਾਂ ਨਹੀਂ ਦਿੱਤੀਆਂ ਜਾ ਰਹੀਆਂ। ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਉਹ ਇਸ ਕੌਮ ਦਾ ਜਥੇਦਾਰ ਬਣਾਇਆ ਹੋਇਆ। ਤੁਸੀਂ ਲੱਖਾਂ ਦੇ ਇਕੱਠ ਨੇ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਜਥੇਦਾਰ ਤਾਂ ਥਾਪਦਾ, ਪਰ ਉਹਨਾਂ ਨੂੰ ਬਾਹਰ ਕਢਾਉਣਾ ਕਿਹਨੇ ਆ? ਸਾਰੀ ਜ਼ਿੰਦਗੀ ਦਾ ਕਲੰਕ ਰਹਿ ਜੂ ਵੀ ਸਿੱਖ ਕੌਮ ਜੇ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਆ ਵੀ ਸਿੱਖ ਕੌਮ ਸਾਰੀ ਜ਼ਿੰਦਗੀ ਆਪਣੇ ਕੌਮ ਦੇ ਜਥੇਦਾਰ ਨੂੰ ਨਹੀਂ ਬਾਹਰ ਕਢਾ ਸਕੀ।
ਹੁਣ ਵੀ ਦੇਖ ਲਓ
ਤੇ ਜੇ ਨਹੀਂ ਕਢਾ ਸਕਦੇ ਜੀ, ਜੇ ਸਾਡੀਆਂ ਨਹੀਂ ਲੱਤਾਂ ਭਾਰ ਝੱਲਦੀਆਂ ਸੀ ਤੇ ਫਿਰ ਸਾਨੂੰ ਉਦੋਂ ਉਹਨਾਂ ਨੂੰ ਜਥੇਦਾਰ ਨਹੀਂ ਸੀ ਥਾਪਣਾ ਚਾਹੀਦਾ, ਨਹੀਂ ਸੀ ਉਦੋਂ ਤਾਂ ਅਸੀਂ, ਕਿਉਂਕਿ ਮੈਂ ਇਹੀ ਕਹਿੰਦਾ ਨਾ ਵੀ ਅਸੀਂ ਭੀੜਾਂ 'ਚ ਤਾਂ ਇਕੱਠ ਕਰ ਲੈਂਦੇ ਆ, ਠੀਕ ਆ, ਪਰ ਨਾਲ ਨਹੀਂ ਖੜਦਾ ਕਿਸੇ ਦੇ ਕੋਈ। ਇਹਨਾਂ ਨਾਲ ਕੌਣ ਖੜਦਾ? ਅਸੀਂ ਨਹੀਂ ਕਹਿੰਦੇ ਸਾਡੇ ਨਾਲ ਖੜੋ, ਅਸੀਂ ਨਹੀਂ ਕਹਿੰਦੇ ਮੋਰਚੇ 'ਚ ਅਸੀਂ ਬੈਠੇ ਆ ਸਾਡੇ ਨਾਲ ਖੜੋ, ਅਸੀਂ ਕਦੇ ਅਪੀਲ ਨਹੀਂ ਕੀਤੀ ਸਾਡੇ ਨਾਲ ਖੜੋ। ਅਸੀਂ ਕਹਿੰਦੇ ਉਹਨਾਂ ਸਿੰਘਾਂ ਨਾਲ ਖੜੋ ਜੋ ਤੁਹਾਡੀਆਂ ਪੁਸ਼ਤਾਂ ਨਾਲ ਖੜ ਗਏ, ਜੋ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲੜ ਗਏ ਆ। ਤੇ ਕੌਣ ਖੜਦਾ? ਅਸੀਂ ਵੀਡੀਓ ਤਾਂ ਪਾ ਲੈਣੀਆਂ, ਮੈਂ ਗਾਰੰਟੀ ਦਿੰਦਾ ਅੱਜ ਭਾਈ ਜਗਤਾਰ ਸਿੰਘ ਹਵਾਰਾ ਜੀ ਬਾਹਰ ਆ ਜਾਣ, ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਥਿਆਉਣੀ।
ਅੱਗੇ ਹੋ ਹੋ ਫੋਟੋਆਂ ਖਿਚਾਉਣੀਆਂ, ਸਾਰਾ ਕੁਝ ਉਹ ਕਰਨਗੇ, ਠੀਕ ਆ। ਪਰ ਲੋਕ ਉਹ ਨਹੀਂ।
ਛਡਾਉਣ ਲਈ ਤਾਂ ਬਹਿ ਜਾਓ।
ਹੁਣ ਦੀਪ ਸਿੱਧੂ ਸੀਗਾ, ਜਦੋਂ ਜਿਉਂਦਾ ਸੀ ਤਾਂ ਰੌਲਾ ਪਾਉਂਦਾ ਰਿਹਾ ਵੀ ਆਹ ਆਹ ਇੰਨਾ ਨੌਲੇਜ ਵਾਲਾ ਮੁੰਡਾ ਸੀ ਸਿੰਘ ਤੁਹਾਡੇ ਕੋਲੇ, ਸਾਰਾ ਕੁਝ ਸੀਗਾ ਹਨਾ, ਸਿੱਖੀ ਵੱਲ ਵੀ ਮੁੜ ਰਿਹਾ ਸੀ ਮੁੰਡਾ। ਚਲੋ ਹਰੇਕ ਬੰਦਾ ਸੰਪੂਰਨ ਨਹੀਂ ਹੁੰਦਾ, ਠੀਕ ਆ, ਸਾਰਾ ਕੁਝ ਸੀ। ਉਹਨੂੰ ਗਦਾਰ ਕਹਿ ਕੇ, ਬੀਜੇਪੀ ਦਾ ਏਜੰਟ ਕਹਿ ਕੇ ਰਵਾਇਆ ਗਿਆ ਹਨਾ। ਬਹੁਤ ਸਾਰੇ ਘੜੰਮ ਚੌਧਰੀਆਂ ਨੇ ਰਵਾਇਆ, ਜਿਨ੍ਹਾਂ ਦੀਆਂ ਵੀਡੀਓ ਵੀ ਅੱਜ ਵੀ ਹੈਗੀਆਂ। ਉਦੋਂ ਜਦੋਂ ਦੀਪ ਸਿੱਧੂ ਦਾ ਭੋਗ ਸੀ, ਉੱਥੇ ਪੈਰ ਰੱਖਣ ਦੀ, ਜਦੋਂ ਸੰਸਕਾਰ ਸੀ, ਪੈਰ ਰੱਖਣ ਨੂੰ ਥਾਂ ਨਹੀਂ ਸੀ, ਲੋਕ ਲੰਮੇ ਪੈ ਪੈ ਮੱਥਾ ਟੇਕਦੇ ਸੀ। ਯਾਰ ਜਿਉਂਦਿਆਂ ਨੂੰ ਤਾਂ ਤੁਸੀਂ ਇਕੱਲਾ ਛੱਡਤਾ ਹੈਂ।
ਜਿਉਂਦਿਆਂ ਨੂੰ ਤਾਂ ਭੰਡਦੇ ਰਹਿੰਦੇ ਨੇ ਤੇ ਫਿਰ ਮਰਨ ਤੇ ਬਾਅਦ ਚ ਭੋਗਾਂ ਤੇ ਆ ਜਾਂਦੇ ਨੇ।
ਮਰਨ ਤੇ ਸਿਆਸਤ ਕਰਦੇ ਨਾ ਆਪਣੇ, ਫਿਰ ਉਦੋਂ ਲੋਕਾਂ ਨੇ, ਲੋਕ ਤਾਂ ਨਵੇਂ ਪੇਜ ਸ਼ੁਰੂ ਕਰ ਦਿੰਦੇ, ਚਲਾ ਲੈਂਦੇ, ਆਮਦਨ ਦਾ ਹਿੱਸਾ ਬਣਾ ਲੈਂਦੇ ਉਹਨਾਂ ਦੀਆਂ, ਫਿਰ ਪਾ ਪਾ ਸਟੋਰੀਆਂ ਸਾਰਾ ਕੁਝ, ਉਹਨਾਂ ਦੀਆਂ ਵੀਡੀਓ ਪਾ ਪਾ ਅੱਗੇ ਹੋ ਹੋ ਕੇ ਆਪਣੇ ਚਿਹਰੇ ਫੇਮਸ ਕਰ ਲੈਂਦੇ ਆ, ਠੀਕ ਆ, ਪੈਸਾ ਉੱਥੋਂ ਕਮਾਉਂਦੇ ਆ।
ਹਾਂ।
ਉਹਨਾਂ ਦੇ ਲੋਕਾਂ ਦੇ ਜਾਣੀ ਭਾਵੁਕ ਹੋ ਕੇ ਰੋ ਰੋ ਕੇ ਵੀਡੀਓ ਵੀ ਪਾਉਂਦੇ ਆ ਇਹਨਾਂ ਦੇ ਨਾਵਾਂ ਤੇ। ਤਾਂ ਉਹ ਸਾਰਾ ਕੀ ਖੇਡ ਆ, ਮੈਂ ਕਿਹਾ ਸਾਡੇ ਲੋਕਾਂ ਨੂੰ ਸਾਨੂੰ ਸਮਝਣੀ ਚਾਹੀਦੀ ਆ। ਪਰ ਆ ਦੇਖੋ, ਮੈਂ ਕਹਿੰਦਾ ਖਾਸ ਕਰਕੇ ਲੋਕਲ ਲੋਕਾਂ ਨੂੰ ਅਪੀਲ ਕਰਦਾ, ਨੇੜੇ ਤੇੜੇ ਦੇ ਜੋ ਪੁਆਧ ਦੇ ਪਿੰਡ ਹੈ, ਜੇ ਦੂਰ ਵਾਲਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਕੁਛ ਇਹ ਚੱਕਰ ਆ, ਤਾਂ ਪੁਆਧ ਦੇ ਏਰੀਏ ਨੂੰ ਤਾਂ ਇੱਥੇ ਘੱਟੋ ਘੱਟ ਨਹੀਂ 200-400 ਬੰਦਾ ਪੁਆਧ ਦੇ ਏਰੀਏ ਦੀ ਜ਼ਿੰਮੇਵਾਰੀ ਚਾਹੀਦੀ ਆ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ ਇੱਥੇ ਘੱਟੋ ਘੱਟ ਨਹੀਂ, ਮੈਂ ਕਹਿੰਦਾ ਰੈਗੂਲਰ ਹਾਜ਼ਰੀ ਚਾਹੀਦੀ ਆ, ਘੱਟੋ ਘੱਟ ਨਹੀਂ ਹਫਤਾ 10 ਦਿਨ ਤਾਂ ਇੱਥੇ ਰੈਗੂਲਰ ਹਾਜ਼ਰੀ ਜਿਹੜੀ ਭਰੀ ਜਾਵੇ ਜ਼ਰੂਰ।
ਹੂੰ। ਹੁਣ ਜਿਹੜੇ 2 ਦਿਨਾਂ ਤੋਂ ਮਤਲਬ ਕਿ ਪਹਿਲਾਂ ਜਿਹੜੇ ਅਰੈਸਟ ਕੀਤੇ ਸੀ, ਪਰਚੇ ਪਾਏ ਗਏ ਨੇ, ਜਿਹੜੀ ਮੰਗ ਰੱਖੀ ਜਾ ਰਹੀ ਹੈ ਕਿ ਜਿਹੜੇ ਪਰਚੇ ਰੱਦ ਕੀਤੇ ਜਾਣ, ਤਾਂ ਜਿਹੜੇ ਅਰੈਸਟ ਕੀਤੇ ਗਏ ਉਹ ਵੀ ਛੱਡੇ ਜਾਣ, ਜਿਹੜੇ ਵਹੀਕਲ ਹੈਗੇ ਉਹ ਵੀ ਛੱਡੇ ਜਾਣ, ਤਾਂ ਕੀ ਛੱਡ ਦਿੱਤੇ ਗਏ ਪ੍ਰਸ਼ਾਸਨ ਦੇ ਵੱਲੋਂ?
ਦੇਖੋ ਜੀ, ਵਹੀਕਲ ਤਾਂ ਥਾਣੇ 'ਚ ਹੀ ਆ।
ਹੂੰ।
ਇਹ ਵੀ ਗੱਲ ਕਹੀ ਗਈ ਆ ਵੀ ਜਿਹੜੇ ਮੰਨ ਲਓ ਵਹੀਕਲ ਆਪਣੇ ਥਾਣੇ 'ਚ ਚੱਕੇ ਗਏ ਆ, ਜੇ ਉਹਨਾਂ ਤੇ ਪ੍ਰੈਸ਼ਰ ਬਿਲਡ ਕਰਾਂਗੇ ਅਸੀਂ, ਜੇ ਸੰਗਤ ਨੂੰ ਨਾਲ ਲੈ ਕੇ ਇੱਕ ਐਲਾਨ ਕਰਾਂਗੇ, ਇੱਥੇ ਖੁਦ ਰਵਾਂਗੇ ਵੀ ਭਾਈ ਪਹਿਲਾਂ ਵਹੀਕਲ ਦਿਓ, ਸਾਡੇ ਜਿਹੜੇ ਵਹੀਕਲ ਚੱਕੇ ਗਏ ਆ, ਸਾਡੇ ਵਹੀਕਲ ਇੱਥੇ ਪਹੁੰਚਦੇ ਕਰੋ, ਸਾਨੂੰ ਦਿਓ, ਠੀਕ ਆ, ਤੇ ਤਾਂ ਅਸੀਂ ਤੁਹਾਡੇ ਨਾਲ ਕੋਈ ਗੱਲਬਾਤ ਕਰਾਂਗੇ।
ਹੂੰ।
ਪਰ ਇਦਾਂ ਦੀ ਕੋਈ ਗੱਲਬਾਤ ਹੋ ਨਹੀਂ ਰਹੀ, ਠੀਕ ਆ। ਜਿਹੜੇ
ਇਹ ਅੱਗੋਂ ਆਗੂਆਂ ਵੱਲੋਂ ਵੀ ਕਿਹਾ ਜਾਣਾ ਚਾਹੀਦਾ ਆ ਤਾਂ ਫੇਰ ਹੀ ਪ੍ਰੈਸ਼ਰ ਜਿਹੜਾ ਪਏਗਾ।
ਬਿਲਕੁਲ ਜੀ, ਵੱਡੇ ਪੱਧਰ ਤੇ ਇਹ ਸਖਤੀ ਰੁਖ ਦੇ ਵਿੱਚ ਕਹਿਣਾ ਚਾਹੀਦਾ ਕਿ ਭਾਈ ਸਾਡਾ ਜਿਹੜਾ,
ਉਹਨਾਂ ਨੇ ਤਾਂ ਦੇਖ ਲਿਆ ਕਿ ਮੋਰਚਾ ਤਾਂ ਸ਼ਾਂਤ ਆ, ਕੋਈ ਗੱਲ ਕਰਨ ਲਈ ਤੇ ਆ ਨਹੀਂ ਰਿਹਾ ਹੈਗਾ, ਤੇ ਰਹਿਣ ਦਿੰਦੇ ਆ ਵਹੀਕਲ ਵੀ, ਫਿਰ ਪਰਚੇ ਵੀ ਉਵੇਂ ਪਏ ਨੇ।
ਬਿਲਕੁਲ ਜੀ ਉਹੀ ਗੱਲ ਆ। ਮੈਂ ਇਸ ਚੀਜ਼ ਨੂੰ ਕਹਿੰਦਾ ਵੀ ਜੇ ਅਸੀਂ ਪਹਿਲੇ ਦਿਨ ਹੀ ਇਹ ਚੀਜ਼ ਦਾ ਦਾਅਵਾ ਕਰ ਲੈਂਦੇ ਵੀ ਪਹਿਲਾਂ ਸਾਡੇ ਵਹੀਕਲ ਛੱਡੋ ਫਿਰ ਅਸੀਂ ਜਾਵਾਂਗੇ, ਠੀਕ ਆ, ਤੇ ਨਹੀਂ
ਬਾਪੂ ਜੀ ਨੇ ਵੀ ਕਾਫੀ ਟਾਈਮ ਬਾਅਦ ਛੱਡਿਆ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਸੀ, ਪਰ ਰਾਤ ਨੂੰ ਜਿਹੜਾ ਇਹਨਾਂ ਨੂੰ।
6, 6:30 ਵਜੇ ਤੱਕ ਜਿਹੜੇ ਸਾਰੇ ਰਿਲੀਜ਼ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਕੀ ਹੁੰਦਾ ਨਾ, ਪ੍ਰਸ਼ਾਸਨ ਦਾ ਜਾਂ ਇਹਨਾਂ ਸਰਕਾਰਾਂ ਦਾ ਵੀ ਇੱਕ ਇਹ ਪ੍ਰੈਸ਼ਰ ਦੇਖਦੇ ਆ ਵੀ ਕੀ ਮਾਹੌਲ ਹੈ। ਜਦ ਉਹਨਾਂ ਨੇ ਦੇਖਿਆ ਵੀ ਸੰਗਤ ਤਾਂ ਸਾਰੀ ਚਲ ਗਈ ਆ, ਇਹ ਤਾਂ ਫਿਰ 10-20 ਜਾਂ ਉਨੇ ਕੁ ਜਾਣੇ ਰਹਿ ਗਏ ਆ ਜਿੰਨੇ ਕੁ ਹੁੰਦੇ ਆ, ਤੇ ਉਹਨਾਂ ਨੇ ਫਿਰ ਜਿਹੜੇ ਕੇਸ ਵੀ ਰਜਿਸਟਰ ਕਰਨੇ ਸਾਰਾ ਕੁਝ। ਜੇ ਇੱਥੇ ਵੱਡੇ ਪੱਧਰ ਤੇ 2 ਦਿਨ ਇੱਥੇ ਸਟੇਜ ਚੱਲਦੀ ਰਵੇ, ਸੰਗਤ ਨੂੰ ਉਦਾਂ ਹੀ ਬਰਕਰਾਰ ਇੱਥੇ ਰੱਖਿਆ ਜਾਵੇ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਂਦਾ ਕਿ ਸੰਗਤ ਵਾਲੇ ਮੌਜੂਦ ਆ, ਇਹ ਫਿਰ ਕੋਈ ਇਦਾਂ ਦਾ ਆਪਣਾ ਹੱਲਾ ਮਾਰ ਸਕਦੇ ਆ। ਇਸ ਕਰਕੇ ਉਹ ਫਿਰ ਜਦੋਂ ਉਹਨਾਂ ਨੂੰ ਡਰ ਹੀ ਨਹੀਂ ਕਿਸੇ ਚੀਜ਼ ਦਾ।
ਡਰ ਹੀ ਨਹੀਂ ਅਸੀਂ ਰੱਖਿਆ।
ਬੇਗੈਰਤ ਜਿਹੇ ਹੋ ਗਏ ਸਿੱਖ ਵੀ ਕਿ ਉਹ ਸਮਝਦੇ ਨਹੀਂ ਕਿ ਜ਼ਿੰਮੇਵਾਰੀਆਂ ਹੈ ਕੀ ਆ।
ਮੈਂ ਕਹਿੰਦਾ ਬਹੁਤ ਸਾਰੇ ਸਾਡੇ ਜਜ਼ਬਾਤੀ ਵੀਰ ਇਹ ਕਹਿੰਦੇ ਆਗੂ ਕੁਛ ਕਰਦੇ ਨਹੀਂ ਜਾਂ ਕੁਛ ਨਹੀਂ ਕਰਦੇ ਜਾਂ ਜੇ ਉਹ ਆ। ਮੈਂ ਕਹਿੰਦਾ ਵੀ ਵੀਰੋ, ਮੋਰਚੇ ਦੇ ਵਿੱਚ ਆਓ, ਆਪਾਂ ਇੱਥੇ ਡਟੀਏ ਕਰੀਏ ਤੇ ਫਿਰ ਆਗੂਆਂ ਨੂੰ ਘਰਾਂ ਚੋਂ ਲੈ ਆਉਣੇ ਚੱਕ ਕੇ, ਜੇ ਨਹੀਂ ਆਉਣਗੇ ਤਾਂ ਜਾਂ ਉਹਨਾਂ ਦੇ ਹੱਥ ਖੜੇ ਕਰਵਾ ਦਿਆਂਗੇ। ਇਹੀ ਚੀਜ਼ ਆ ਕਿ ਨਹੀਂ ਬਾਪੂ ਜੀ?
ਬਿਲਕੁਲ।
ਜਦੋਂ ਇੱਥੇ ਜ਼ਿੰਮੇਵਾਰੀ ਨਹੀਂ ਕੋਈ ਸਮਝ ਰਿਹਾ, ਐਡਾ ਵੱਡਾ ਕੰਮ ਹੋਇਆ ਹੋਵੇ ਯਾਰ, ਮੈਂ ਵਾਰ-ਵਾਰ ਇਹ ਕਹਿੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਪ੍ਰਕਾਸ਼ਮਾਨ ਨੇ, ਸਾਰੀ ਜ਼ਿੰਦਗੀ ਤੁਹਾਡੇ ਚਿਹਰਿਆਂ ਤੋਂ ਕਾਲਸ ਨਹੀਂ ਲਹਿਣੀ, ਪੀੜ੍ਹੀਆਂ ਤੱਕ ਬਦਨਾਮ ਕਰਾ ਲੈਣੀਆਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਪ੍ਰਕਾਸ਼ ਕਰ ਲਿਆ ਲਿਆ ਕੇ, ਤੇ ਭਾਈ ਉਹਨਾਂ ਨੂੰ ਸਾਂਭਣਾ ਕਿਹਨੇ ਆ? ਠੀਕ ਆ, ਤੇ ਜਾਂ ਤਾਂ ਇਹੀ ਆ ਵੀ ਜੇ ਨਹੀਂ ਉਹ ਹੁੰਦਾ, ਅਸੀਂ ਤਾਂ ਛਤਰ ਖਾ ਲਾਂਗੇ, ਅਸੀਂ ਤਾਂ ਜਿੰਨੀ ਕੁ ਸਾਡੇ 'ਚ ਵਾਹ ਹੋਈ ਅਸੀਂ ਲਾ ਲਾਂਗੇ, ਜਿੰਨੀ ਕੁ ਅਗਲਿਆਂ 'ਚ ਵਾਹ ਹੋਈ ਅਗਲੇ ਸਾਡੇ ਮਾਰ ਜਾਣਗੇ ਆ ਕੇ। ਤੇ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਉੱਥੇ ਇਹ ਘਟਨਾ ਹੁੰਦੀ ਆ ਤੇ ਉਹ ਤਾਂ ਬਰਦਾਸ਼ਤਯੋਗ ਨਹੀਂ ਨਾ, ਉਹ ਤਾਂ ਚੀਜ਼ਾਂ ਗਲਤ ਹੋਣਗੀਆਂ ਨਾ। ਤੇ ਘੱਟੋ ਘੱਟ ਮੈਂ ਕਹਿੰਦਾ ਵੀ ਸਾਡੇ ਲਈ ਨਹੀਂ, ਇਹਨਾਂ ਬਜ਼ੁਰਗਾਂ ਲਈ ਨਹੀਂ, ਕਿਸੇ ਲਈ ਨਹੀਂ ਯਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਈ ਤਾਂ ਇੱਥੇ ਲੋਕਾਂ ਨੂੰ ਜਿਹੜਾ ਆ ਕੇ ਖੜਨਾ ਚਾਹੀਦਾ, ਇੱਥੇ ਉਹਨਾਂ ਆਗੂਆਂ ਨੂੰ ਆ ਕੇ ਪੈਰਵਾਈ ਕਰਨੀ ਚਾਹੀਦੀ ਹੈ।
ਬਾਪੂ, ਤੁਸੀਂ ਕੀ ਅਪੀਲ ਕਰੋਗੇ? 25 ਤਰੀਕ ਦੇ ਇਕੱਠ ਦੀ ਗੱਲ ਕਰ ਰਹੇ ਨੇ ਕਿ 25 ਤਰੀਕ ਨੂੰ ਇਕੱਠ ਜਿਹੜਾ ਰੱਖਿਆ ਜਾਵੇ, ਪਰ ਇਸ ਵਾਰ ਜਦੋਂ 7 ਜਨਵਰੀ ਨੂੰ ਇਕੱਠ ਰੱਖਿਆ ਤਾਂ ਸੰਗਤ ਬਹੁਤੀ ਪਹੁੰਚੀ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਬਹੁਤਾ ਕੁਝ ਬੋਲਣ ਜਾਣਦਾ ਜੇ ਨਾ ਮੈਂ ਬੋਲਣਾ। ਮੈਂ ਤਾਂ ਸੱਚੇ ਪਾਤਸ਼ਾਹ ਅਰਦਾਸ ਕਰਦਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਪਿਰਤ ਰੱਖੀ ਤੇ ਹੁਣ ਵੀ ਤੁਸੀਂ ਰੱਖਣੀ ਆ ਤੇ ਮੋਰਚੇ ਵੀ ਫਤਿਹ ਕਰਨੇ ਆ।
ਬਿਲਕੁਲ।
ਅਸੀਂ ਸਿੰਘਾਂ ਨੇ ਛਡਾਉਣਾ ਵੀ ਆ, ਵਹੀਕਲ ਵੀ ਲੈਣੇ ਆ ਤੇ ਕੇਸ ਵੀ ਰੱਦ ਕਰਾਉਣੇ ਆ। ਇਹ ਸਾਡੀ ਮਨਸ਼ਾ ਤੇ ਇਹ, ਬਾਕੀ ਆਗੂ ਜਾਂ ਜੋ ਕਰ ਦੇਣ ਜੋ ਕਰ ਦੇਣ, ਬਾਕੀ ਸਾਡੇ ਸੱਚੇ ਪਾਤਸ਼ਾਹ ਦਾ ਸਾਨੂੰ ਇਤਬਾਰ ਉੱਤੇ ਆ, ਸਾਨੂੰ ਭਰੋਸਾ ਉਹ ਸੱਚੇ ਪਾਤਸ਼ਾਹ ਤੇ ਆ।
ਹੁਣ 25 ਤਰੀਕ ਨੂੰ ਇਕੱਠ ਕਰਨ ਦੇ ਲਈ ਸੰਗਤ ਨੂੰ ਅਪੀਲ ਕਰਦੇ ਹੋ ਕਿ ਹੁਣ 25 ਨੂੰ ਖੜ ਜਿਓ, 25 ਨੂੰ ਤੇ ਆ ਜਿਓ ਇੱਥੇ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਸਾਡਾ ਵਿਚਾਰ ਤੇ ਉਹੀ ਆ ਵੀ ਜਿਹੜਾ ਇਕੱਠ ਵਾ ਇਹ ਬਹੁਤ ਜ਼ਰੂਰੀ ਆ।
ਜੀ।
ਜੇ ਇਕੱਠ ਕਰੋਗੇ ਤੇ ਕੁਛ ਲੈ ਲਓਗੇ।
ਹਾਂ।
ਸਰਕਾਰਾਂ ਪੋਲੇ ਪੈਰੀ ਦਿੰਦੀਆਂ ਨਹੀਂ ਆ।
ਜੀ।
ਸਰਕਾਰਾਂ ਦਾ ਤੁਹਾਨੂੰ ਵਤੀਰਾ ਸਾਰਾ ਪਤਾ ਹੀ ਆ, ਅੜੀਅਲ ਵਤੀਰਾ ਸਰਕਾਰਾਂ ਕਰ ਚੁੱਕੀਆਂ ਵਾ।
ਬਿਲਕੁਲ।
ਤੇ ਸਾਡੇ ਬਣਾਏ, ਸਾਡੇ ਜਿਹੜੇ ਅਸੀਂ ਲੀਡਰ ਚੁਣਦੇ ਆ, ਉਹੋ ਹੀ ਮਰ ਜਾਂਦੇ। ਕਰੀਏ ਕੀ ਤੇ ਕੀ ਕਰੀਏ?
ਬਿਲਕੁਲ।
ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਮੁੜ ਕੇ ਕੀ ਦਿਖਦਾ ਵਾ।
ਜੀ। ਹਾਂ।
ਉਦਣ ਹੱਥ ਜੋੜਦੇ ਆ, ਵਾਅਦੇ ਕਰਦੇ ਆ, ਤੇ ਮੁੜ ਕੇ ਜੋ ਕੁਰਸੀ ਮਿਲ ਜਾਂਦੀ ਹੈ ਤੇ ਫਿਰ ਵਾਅਦੇ ਉਹੀ ਭੁੱਲ ਜਾਂਦੇ ਆ।
ਹਾਂ। ਹਾਂ। ਬਿਲਕੁਲ।
ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਹੱਥ ਜੋੜ ਕੇ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਸਾਨੂੰ ਇਹਨਾਂ ਦੇ ਕਿਸੇ ਤੇ ਵਿਸ਼ਵਾਸ ਨਹੀਂ, ਤੁਹਾਡੇ ਤੇ ਵਿਸ਼ਵਾਸ ਆ, ਤੁਸੀਂ ਪੂਰਾ ਵੀ ਕਰੋਗੇ। ਇਹ ਪੂਰੇ ਦੀ ਸਾਨੂੰ ਪੂਰੀ ਆਸ ਆ ਤੇ ਕਰਕੇ ਵੀ ਦਿਖਾਓਗੇ ਤੇ ਕਰਾਂਗੇ ਵੀ। ਅਸੀਂ ਤਾਂ ਸੰਗਤ ਨੂੰ ਬੇਨਤੀ ਕਰਦੇ, ਆਓ ਗੁਰੂ ਮਹਾਰਾਜ ਤੋਂ ਸਭ ਕੁਝ ਮੰਗਦੇ ਜੇ, ਬੱਚੇ ਧੀਆਂ ਪੁੱਤਾਂ ਤੱਕ ਤੁਸੀਂ ਮੰਗਦੇ ਜੇ, ਉਹ ਦਿੰਦਾ ਵੀ ਆ।
ਬਿਲਕੁਲ। ਜੀ। ਬਿਲਕੁਲ। ਜੀ।
ਖਾਲੀ ਹੱਥੀਂ ਬੰਦਾ ਆਉਂਦਾ ਤੇ ਖਾਲੀ ਚਲੇ ਜਾਂਦਾ।
ਹਾਂ।
ਤੇ ਵਰਤਨ ਨੂੰ ਕਿੱਥੋਂ ਲੈਂਦੇ ਜੇ?
ਜੀ।
ਉਹ ਸੱਚੇ ਪਾਤਸ਼ਾਹ ਦਿੰਦਾ। ਕਈ ਆਖਦੇ ਯਾਰ ਸਾਨੂੰ ਸਰਕਾਰ ਰੋਟੀ ਦਿੰਦੀ ਆ, ਉਹ ਸਰਕਾਰ ਰੋਟੀ ਨਹੀਂ ਦਿੰਦੀ ਤੁਹਾਨੂੰ।
ਹਾਂ। ਰੱਬ ਜੀ।
ਤੁਹਾਨੂੰ ਰੇਣ ਵਾਲਾ ਸੱਚੇ ਪਾਤਸ਼ਾਹ ਜਦੋਂ ਪੈਦਾ ਕਰਦਾ ਤਾਂ ਪਹਿਲਾਂ ਪਰਲ ਤੁਹਾਡੀ ਲਿਖ ਦਿੰਦਾ। ਤੇ ਕੀ ਨਹੀਂ ਕਰਦੇ ਤੁਸੀਂ ਵੀ, ਸਭ ਕੁਝ ਮਿਲਦਾ ਵੀ ਆ, ਬੱਚੇ ਵੀ ਮਿਲਦੇ ਆ, ਦੁੱਧ ਦਹੀਂ ਵੀ ਮਿਲਦਾ ਵਾ, ਖਾਣ ਨੂੰ ਮਿਲਦਾ, ਪਹਿਨਣ ਨੂੰ ਮਿਲਦਾ, ਸਾਨੂੰ ਕੀ ਨਹੀਂ ਮਿਲਦਾ?
ਬਿਲਕੁਲ। ਹਾਂ।
ਤੇ ਮੰਗਦੇ ਕਿੱਥੋਂ ਆ?
ਜੀ।
ਸੱਚੇ ਪਾਤਸ਼ਾਹ।
ਬਿਲਕੁਲ।
ਅੱਜ ਉੱਥੇ ਯਾਰ ਅਸੀਂ ਆਉਣ ਨੂੰ ਕੋਈ ਤਿਆਰ ਨਹੀਂ ਆ।
ਬਹੁਤ ਜ਼ਿਆਦੀ ਜਾਣੀ ਹੀਨਤਾ ਵਾਲੀ ਗੱਲ ਆ ਤੇ ਮਹਿਸੂਸ ਹੀ ਬੜਾ ਹੁੰਦਾ ਵੀ ਯਾਰ ਸਾਡੇ ਸਿੱਖ ਕੌਮ ਦਾ ਮੋਰਚਾ ਹੋਵੇ, ਉਹ ਸਾਡੀ ਕੌਮ ਕਿੱਥੇ ਚਲੇ ਗਈ? ਮਹਾਰਾਜ ਨੇ ਕੀ ਕੀਤਾ ਸੱਚੇ ਪਾਤਸ਼ਾਹ ਨੇ? ਉਹਨੇ ਤੇ ਆਪਣੇ ਬੱਚੇ ਵੀ ਨਹੀਂ ਚਲਾ ਦੇ।
ਬਿਲਕੁਲ।
ਸਾਡੇ ਖਾਤਰ ਪਰਿਵਾਰ ਵਾਰਤਾ, ਸਾਡੀਆਂ ਸਾਰੀਆਂ ਦਰਦਾਂ ਸੁਣੀਆਂ। ਤੇ ਅੱਜ ਅਸੀਂ ਕਿੱਥੇ ਖੜੇ ਆ, ਇਹ ਸਾਨੂੰ ਸੋਚਣਾ ਪਊਗਾ। ਸੋਚੋ ਥੋੜਾ ਜਿਹਾ, ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਰਿਆਂ ਨੂੰ ਮੱਤ ਬਖਸ਼ੇ ਤੇ ਆਓ ਇਕੱਠੇ ਹੋ ਕੇ ਹੱਲਾ ਮਾਰੋ ਓਏ ਉਹਨਾਂ ਸਿੰਘਾਂ ਦਾ ਕੀ ਕਸੂਰ ਆ?
ਬਿਲਕੁਲ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਦੇ ਰਾਖੇ ਆ। ਜੇ ਉਹਨਾਂ ਲਈ ਅਸੀਂ ਪੈਰ ਨਹੀਂ ਚੁੱਕਦੇ, ਕਿੱਦੇ ਚੁੱਕਾਂਗੇ? ਅਸੀਂ ਇਨਸਾਫ ਚਾਹੁੰਦੇ ਆ, ਇਨਸਾਫ ਸਰਕਾਰਾਂ ਕੋਲ ਵੀ ਇਨਸਾਫ ਲੈਣਾ ਵਾ। ਤਾਂ ਅਸੀਂ ਭੀਖ ਨਹੀਂ ਮੰਗਦੇ, ਸਰਕਾਰ ਭੁੱਲ ਜਾਵੇ ਵੀ ਇਹ ਜਰ ਕੱਲ ਨਹੀਂ, ਚਾਰ ਵਾ, ਦੋ ਆ, ਛੇ ਆ, ਅਸੀਂ ਜਿੰਨੇ ਹੈਗੇ ਉਨੇ ਹੀ ਬੜੇ ਆ।
ਬਿਲਕੁਲ ਬਿਲਕੁਲ ਬਾਪੂ, ਬਹੁਤ
ਸਰਕਾਰ ਸਾਨੂੰ ਝੁਕਾ ਨਹੀਂ ਸਕਦੀ। ਇਹ ਸਿੱਖ ਕੌਮ ਜਿਹੜੀ ਆ, ਗੁਰੂ ਮਹਾਰਾਜ ਦੇ ਸੱਚੇ ਪ੍ਰਤਾਪ ਦੇ ਨੀਹਾਂ ਦੇ ਵਿੱਚ ਬੱਚੇ ਚਿਣਾ ਕੇ ਤੇ ਉਸਾਰੀ ਆ, ਉਹਦਾ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਆ। ਉਹਨੂੰ ਕੌਣ ਝੁਕਾ ਸਕਦਾ ਬਈ? ਉਹ ਦੁਨੀਆ ਨੂੰ ਝੁਕਾਊਗਾ, ਖਾਲਸਾ ਰਾਜ ਆਊਗਾ। ਇਹ ਸਰਕਾਰਾਂ ਭੁੱਲ ਜਾਣ ਵੀ ਖਾਲਸਾ ਖਾਲਸਾ ਸਾਡਾ ਨਹੀਂ ਆ, ਇਹ ਸਾਰਿਆਂ ਦਾ ਸਾਂਝਾ ਵਾ। ਖਾਲਸਾ ਦੀ ਮਹਾਰਾਜਾ ਰਣਜੀਤ ਸਿੰਘ ਜਿਹੜੀ ਆ, ਉਹ ਤੇ ਤੁਕ ਧੁਖਦੀ ਆ ਵੀ ਉਹਨੇ ਰਾਜ ਕੀਤਾ ਸੀ। ਤੇ ਖਾਲਸਾ ਸਾਡਾ ਹੱਕ ਵੱਜਣਾ, ਸਾਡਾ ਘਰ ਨਹੀਂ, ਸਾਡਾ ਰਾਖਾ ਕੌਣ ਆ?
ਬਿਲਕੁਲ ਜਨ
ਅੱਜ ਸਰਕਾਰਾਂ ਸਾਨੂੰ ਆਪ ਖਾਲਸਾ ਨੇ ਬੜੀ ਸੋਚ ਰਹੀਆਂ ਵਾ ਵੀ ਤੁਸੀਂ ਖਾਲਸਾ ਮੰਗੋ, ਤੁਸੀਂ ਆਪਣਾ ਖਾਲਸਾ ਬਣਾਓ। ਜੇ ਸਾਨੂੰ ਹੱਕ ਦਿੰਦੇ ਤੇ ਅਸੀਂ ਬੋਲਦੇ ਨਹੀਂ ਸੀ। ਉਹ ਸਰਕਾਰਾਂ ਸਾਨੂੰ ਆਪ ਅੱਡ ਕਰਦੀਆਂ ਵਾ। ਜੇ ਅਸੀਂ ਕਿਸੇ ਬੰਨੇ ਜਾਂਦੇ ਆ, ਉਹਦੇ ਰਾਹ 'ਚ ਰੋੜੇ ਬਣਦੇ। ਕਿਉਂ ਬਣਦੇ ਬਈ? ਕੀ ਗੱਲ, ਚੰਡੀਗੜ੍ਹ ਸਾਡਾ ਨਹੀਂ ਆ? ਅਸੀਂ ਚੰਡੀਗੜ੍ਹ ਨਹੀਂ ਜਾ ਸਕਦੇ? ਇਹ ਸਰਕਾਰ ਖੁਦ ਅੱਤਵਾਦੀ ਆ ਜਿਹੜਾ ਦੇਸ਼ ਨੂੰ ਪਾਣ ਡਿਆ ਵਾ। ਸਾਡਾ ਇਹਦਾ ਕੋਈ ਰੋਲ ਨਹੀਂ ਆ। ਤੇ ਜੇ ਸਰਕਾਰ ਸਾਨੂੰ ਅੱਡ ਕਰਦੀ, ਸਾਨੂੰ ਕਰਦਾ, ਸਾਡਾ ਖਿੱਤਾ ਦੇ ਦੇ, ਅਸੀਂ ਆਪਣਾ ਰਾਜ ਕਰੀਏ। ਤੇ ਹੋਰ ਤਾਂ ਚਲੋ ਬਹੁਤਾ ਮੈਂ ਬੋਲਣਾ ਨਹੀਂ ਚਾਹੁੰਦਾ, ਕਈ ਗੱਲਾਂ ਵਾਧਾ ਘਾਟਾ ਹੋ ਜਾਂਦਾ, ਪਰ ਚਲੋ ਸਾਡਾ ਸੁਭਾਅ ਇਹੋ ਜਿਹਾ ਵੀ ਅਸੀਂ ਸੱਚੀ ਗੱਲ ਤੋਂ ਪਿੱਛੇ ਨਹੀਂ ਹਟਦੇ, ਨਾ ਹਟਾਂਗੇ। ਤੇ ਜਿੱਤ ਦਾ ਵੀ ਸਾਨੂੰ ਪਰਵਾਹ ਕੋਈ ਨਹੀਂ ਆ, ਇਹ ਜਾਣੀ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਾਕੀ ਇੱਕ ਧੰਨਵਾਦ ਉਹਨਾਂ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਫਿਰ ਵੀ ਮੋਰਚੇ ਦੇ ਵਿੱਚ ਹਾਜ਼ਰੀ ਲਵਾਈ, ਸਾਡਾ ਸਾਥ ਦਿੱਤਾ ਤੇ ਉਹਨਾਂ ਸਿੰਘਾਂ ਦਾ ਸਾਥ ਦਿੱਤਾ ਜਿਹੜੇ 28-28 ਸਾਲ ਤੋਂ 32-32 ਸਾਲ ਦੇ ਜੇਲ੍ਹਾਂ 'ਚ ਨੇ। ਉਹ ਚਾਹੇ ਦੇਸ਼ ਦੇ ਕਿਸੇ ਵੀ ਕੋਨੇ ਤੋਂ ਆਏ ਨੇ ਸਿੰਘ, ਲੋਕਲ ਨੇ, ਪਾਸਿਓਂ ਨੇ, ਬਾਹਰੋਂ ਕਿਤੋਂ ਵੀ ਆਏ ਨੇ, ਜਿਨ੍ਹਾਂ ਨੇ ਮੋਰਚੇ ਦਾ ਸਾਥ ਦਿੱਤਾ, ਸਾਡੇ ਨਾਲ ਖੜੇ ਆ। ਇਧਰਲੇ ਮੋਰਚਾ ਵੀ ਸੰਭਾਲਿਆ, 43 ਕੋਲੇ ਜਦੋਂ ਮਸਲਾ ਹੋਇਆ ਉੱਥੇ ਵੀ ਸੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਹਾਜ਼ਰੀ ਲਵਾਈ, ਕੋਈ ਵੱਖ-ਵੱਖ ਜਥੇਬੰਦੀਆਂ ਸੀ ਜਾਂ ਕੋਈ ਉਹ ਆਮ ਲੋਕ ਸੀ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਬਿਲਕੁਲ, ਲੰਮੇ ਸਮੇਂ ਤੋਂ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਜਿਨ੍ਹਾਂ ਨੂੰ ਬਹੁਤਾ ਸਮਾਂ ਹੋ ਗਿਆ, 32-32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਡਟੇ ਹੋਏ। ਤੇ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੀ ਗੱਲ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਟਾਵਰ ਤੇ ਭਾਈ ਗੁਰਜੀਤ ਸਿੰਘ ਵੀ ਚੜੇ ਹੋਏ ਨੇ। 11 ਤਰੀਕ ਨੂੰ ਉਹ ਵੀ ਇਕੱਠ ਰੱਖ ਰਹੇ ਨੇ ਕਿ ਆਪਾਂ ਕਾਨੂੰਨ ਬਣਾ ਲਈਏ, ਨਹੀਂ ਤਾਂ ਅੱਜ ਵੀ ਤੁਸੀਂ ਦੇਖਿਆ ਕਿ ਬੇਅਦਬੀਆਂ ਇਦਾਂ ਹੋ ਰਹੀਆਂ ਤੇ ਇਹ ਰੁਕਣੀਆਂ ਨਹੀਂ ਜਦ ਤੱਕ ਤੁਸੀਂ ਇਕੱਠੇ ਨਾ ਹੋਵੋਗੇ, ਜਦ ਤੱਕ ਤੁਸੀਂ ਇਕੱਠ ਕਰਕੇ ਆਪਣੀ ਪਾਵਰ ਜਿਹੜੀ ਉਹ ਦਿਖਾਓਗੇ ਨਹੀਂ, ਤਦ ਤੱਕ ਤੁਹਾਡਾ ਕੋਈ ਹੱਲ ਜਿਹੜਾ ਉਹ ਨਹੀਂ ਹੋਣਾ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।